ਵੀ ਅੱਜ ਕੱਲ ਮੋਡੀਫਿਕੇਸ਼ਨ ਦਾ ਜ਼ੋਰ ਹੈ ਤੇ ਟਰੈਕਟਰ ਟਰੂਟਰ 'ਚ ਜ਼ਿਮੀਂਦਾਰ ਜ਼ੋਰ ਬਾਹਲਾ ਵਧਾਈ ਬੈਠੇ ਆ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲਾ ਲਵੇ ਕੋਈ।
ਅੱਛਾ,
ਇੱਥੋਂ ਤਾਂ ਅਗਲੇ ਖੁੱਲਦੀ ਕਰ ਦਿੰਦੇ ਤੇ ਆਹ ਐਂਗਲਾਂ ਦੀਆਂ ਸਪੋਰਟਾਂ ਤਾਂ ਵੈਲਡਿੰਗ ਹੀ ਕਰਦੇ ਸਾਰੇ, ਫਿਰ ਜਾਂ ਤਾਂ ਆਹ ਵੀ ਖੁੱਲਦੀਆਂ ਕਰਨ।
ਹਾਂ ਸਹੀ। ਆਪਣੀ ਆ ਗਈ, ਚਲੋ ਫੱਟੀ ਆ ਗਈ ਸਿੱਧਾ ਇਹ ਹਨਾ, ਤੇ ਇੱਕ ਆਹ ਚੀਜ਼ ਆ ਗਈ ਜੀ, ਆਹ ਆਪਣਾ ਪੁਰਾਣਾ ਸਿਸਟਮ।
ਹਾਂਜੀ,
ਇਹਨਾਂ ਚੋਂ ਮਜ਼ਬੂਤੀ ਕਿਹੜੇ ਦੀ ਰਹੂਗੀ ਹਨਾ?
ਮਜ਼ਬੂਤੀ ਦੋਨਾਂ ਦੀ ਇੱਕੋ ਆ। ਇਹਦੇ ਸੀਜ਼ਨ 'ਚ ਦੋ ਵਾਰੀ ਤਾਂ ਠਾਂ ਕਰਨਾ।
ਇਹ ਕਿਹੜਾ ਐਂ ਹੀ ਕਰੀ ਜਾਣਾ। ਹਾਂ, ਦੋ ਵਾਰੀ ਚੱਲ 10 ਵਾਰੀ ਕਰ ਲਓ ਅਗਲਾ।
ਹਾਂ, ਤੇ ਇਹਦਾ ਕੀ ਕਰਨਾ?
ਹਾਂ, ਮੁੱਕਦੀ ਗੱਲ ਇਹ ਆ ਬਈ ਜੇ ਤਾਂ ਬੰਦਾ ਪੂਰਾ ਸ਼ੌਂਕੀ ਆ ਤਾਂ ਸ਼ੌਂਕੀ ਆ ਬੰਦਾ ਆ ਜੇ ਬਾਈ ਦੀ ਵਰਕਸ਼ਾਪ ਤੇ, ਉਹਦਾ ਵੀ ਦਿਲ ਖੁਸ਼ ਕੀਤਾ ਜਾਣਾ ਹੈ। ਜੇ ਬੰਦਾ ਕੋਈ ਮੇਰੇ ਵਰਗਾ ਸਰਫ ਇਹਨਾਂ ਸੰਦ ਬਣਾਉਣਾ, ਕੰਮ ਲੈਣਾ, ਤਾਂ ਉਹ ਸੰਦ ਵੀ ਤਿਆਰ ਕਰਿਆ ਜੇ ਹਲ ਤੁਹਾਡੇ ਸ਼ੁੱਧ ਚੱਲਣਾ। ਉਹ ਆਹ ਤੁਹਾਡੇ ਆਪਦੇ ਹਿਸਾਬ ਨਾਲ ਬਣਾਈਆਂ ਹੁੰਦੀਆਂ।
ਇਹ ਆਪਣੇ ਆਪ ਦੇ ਹਿਸਾਬ ਨਾਲ ਇਹ ਇਸ ਨਾ ਕਿਸੇ ਨਾਲ ਮੈਚ ਕਰਦਾ, ਪਰ ਇਹ ਨਹੀਂ ਹੈਗਾ ਕਿ ਵੀ ਫਾਲਾ ਨਹੀਂ ਕੋਈ ਹੋਰ ਲੱਗੂਗਾ, ਫਾਲਾ ਜਿਹੜਾ ਮਰਜ਼ੀ ਲਾ ਲਓ।
ਠੀਕ ਹੈ, ਇਹ ਕਿਸੇ ਨਾਲ ਮੈਚ ਨਹੀਂ ਹੁੰਦੀ। ਠੀਕ ਹੈ, ਫਾਲਾ ਵੀ ਲੱਗੂਗਾ। ਠੀਕ ਹੈ, ਵੀ ਜਿਵੇਂ ਹੁਣ ਤੁਸੀਂ ਕਹੇ ਤੁਹਾਡੇ ਹਲ ਗੁਰਦਾਸਪੁਰ ਜਾਣੇ ਆ ਤੇ ਇੱਥੋਂ ਥੋੜੀ ਫਾਲੇ ਲੈਣ ਹੋਣਗੇ।
ਹਾਂ, ਤੇ ਹੁਣ ਇੱਥੋਂ ਥੋੜਾ ਫਾਲੇ ਲੈਣ ਆਉਣਗੇ, ਕਈ ਇੱਥੋਂ ਬੰਦ ਕਰ ਦਿੰਦੇ ਆ, ਪਰ ਅਸੀਂ ਉੱਪਰੋਂ ਛੱਡਿਆ ਵੀ ਇੱਥੇ ਟਰੈਕਟਰ ਦੀਆਂ ਲਿੰਕਾਂ ਠੱਲ ਕੇ ਬੰਦਾ ਥੱਲੇ ਉੱਤਰ ਕੇ ਉੱਤੋਂ ਲੈਫਟ ਸਿੱਟੀ ਥੱਲੇ ਵਿੱਚ ਵੜ ਗਿਆ।
ਹਾਂ, ਤੁਹਾਡੇ 17 ਹਲ ਪਾ ਕੇ ਲੈ ਜਾਊਗਾ ਉਹਨੂੰ ਇੰਨੀ ਵਾਰ?
ਮੈਂ ਕਿਹਾ ਕੋਈ ਵਾਸਤਾ ਹੀ ਨਹੀਂ, ਹੁਣ ਤਾਂ ਬਿਲਕੁਲ ਸਲੋ ਰੇਟ ਤੇ ਚੱਕ ਲੇਗਾ। ਅਸੀਂ ਕਈ ਵਾਰੀ ਆ ਖੰਭੇ ਖੁੰਭੇ ਖੇਤ ਦੇ ਵਿੱਚ ਟੁੱਟ ਜਾਂਦੇ ਨਾ, ਉਹ ਵੀ ਇਹਦੇ ਨਾਲ ਪੱਟ ਦਿੰਦੇ ਹੈਗੇ ਟੁੱਟੇ ਹੋਏ ਖੰਭੇ।
ਹਾਂਜੀ ਬਾਬਾ ਜੀ, ਠੀਕ ਹੈ ਜੀ।
ਕਿ ਜੋ ਕੰਪਨੀ ਨੇ ਸੈਲਫ ਸਟਾਰਟ ਹੀ ਆ, ਕੋਈ ਇਹਦੇ ਪੁਲੀ ਪਾਲੀ ਕੁਝ ਨਹੀਂ ਲੱਗਾ।
ਅੱਛਾ, ਉਦੋਂ ਸੈਲਫ ਸਟਾਰਟ ਹੀ ਆਈ ਜੀ।
ਉਦੋਂ ਦਾ ਸੈਲਫ ਸਟਾਰਟ ਹੀ ਅੱਜ ਤੱਕ ਕਰੇ।
ਆਹ ਡਈ ਬਣ ਗਈ।
ਠੀਕ ਹੈ,
ਜਦੋਂ ਆਪਾਂ ਮਾਰਨਾ, ਇਹਨੂੰ ਕਿੱਲੀ ਕੱਢ ਕੇ ਇਹਨੂੰ ਇੱਧਰ ਕਿੱਲੀ ਪਾ ਦੇਣੀ ਆ,
ਠੀਕ ਹੈ, ਉਦੋਂ ਤਾਂ ਨੂੰ ਹੋ ਗਿਆ ਵੀ।
ਉਹਦੇ ਤਾਂ ਹੋ ਜਾਣਾ, ਨਹੀਂ ਤਾਂ ਵੱਟ ਵੁੱਟ ਚੜੂਗਾ। 200 ਰੁਪਈਆ ਪਰਚੀ ਤੇ 200 ਪਰਚੀ ਪੂਰੀ ਹੋਣ ਤੇ ਅਸੀਂ ਇਹ ਕਲਟੀਵੇਟਰ ਕੱਢ ਦਿੰਦੇ ਹਾਂ।
ਹਾਂ, ਠੀਕ ਹੈ ਜੀ। ਅੱਛਾ ਬਈ,
ਜਿੱਦਣ ਪੂਰੀ ਹੋ ਗਈ ਕੱਢਤੀ, ਨਵੀਂ ਸ਼ੁਰੂ ਕਰਤੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਫੇਰ Anmol engg works ਪਿੰਡ ਸ਼ਾਮ ਸਿੰਘ ਵਾਲਾ ਨੇੜੇ ਫਿਰੋਜ਼ਪੁਰ ਪਹੁੰਚੇ। ਇੱਥੇ ਖੇਤੀਬਾੜੀ ਦੇ ਸੰਦ ਬਣਦੇ। ਪਹਿਲਾਂ ਵੀ ਬਾਈ ਹੋਰਾਂ ਦੀ ਆਪਾਂ ਵੀਡੀਓ ਪਾਈ ਆ ਤੇ ਹੁਣ ਵੀ ਆਪਾਂ ਦੇਖਦੇ ਹਾਂ ਅੱਜ ਕੀ ਖਾਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਲੱਗੇ ਹਾਂ। ਬਾਈ ਨੇੜੇ ਲਿਆਓ ਕੈਮਰਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਸ਼ੁਭ ਨਾਮ ਜੀ?
ਰਜਿੰਦਰ ਸਿੰਘ ਜੀ,
ਠੀਕ ਹੈ ਜੀ, ਤੇ ਆਪਣਾ ਐਡਰੈਸ ਵੀ ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ ਜੀ।
ਐਡਰੈਸ ਪਿੰਡ ਸ਼ਾਮ ਸਿੰਘ ਵਾਲਾ, Anmol engg works ਸਾਡੀ ਵਰਕਸ਼ਾਪ ਦਾ ਨਾਮ ਹੈ, ਫਿਰੋਜ਼ਪੁਰ ਜ਼ਿਲ੍ਹਾ ਹੈ, ਨੇੜੇ ਅਸੀਂ ਸਾਦਿਕ ਦੇ ਰਹਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਨੇੜੇ ਸਾਦਿਕ ਦੇ।
ਹਾਂ,
ਠੀਕ ਹੈ ਜੀ। ਤੇ ਬਾਈ ਜੀ ਆਪਣੇ ਪਹਿਲਾਂ ਤਾਂ ਵਰਕਸ਼ਾਪ ਤੇ ਦੱਸੀਏ ਵੀ ਕਿੰਨੇ ਸਾਲਾਂ ਤੋਂ ਆਪਣੀ ਵਰਕਸ਼ਾਪ ਹੈ ਜੀ?
ਮੇਰੀ 2001 ਤੋਂ ਹੈ, ਯਾਨੀ ਕਿ ਬਾਲਾ ਨਹੀਂ 23 ਸਾਲ ਹੋ ਗਏ ਹੋਣੇ, 23 24 ਸਾਲ।
ਠੀਕ ਹੈ ਜੀ, ਠੀਕ ਹੈ। ਤੇ ਉਦੋਂ ਤੋਂ ਹੀ ਬਈ ਇਹ ਆਪਾਂ ਸਾਰੇ ਖੇਤੀਬਾੜੀ ਦੇ ਉਹੀ ਬਣਾ ਰਹੇ?
ਸੰਦ ਉਦੋਂ ਤੋਂ ਹੀ ਬਣਾਈ ਜਾਂਦੇ।
ਠੀਕ ਹੈ। ਤੇ ਇੱਕ ਬਾਈ ਪਹਿਲਾਂ ਜਿਵੇਂ ਗੱਲ ਆਪਾਂ ਸੁਣੀ ਸੀ, ਜੋ ਪਹਿਲਾਂ ਵੀਡੀਓ ਵੀ ਕਰੀ ਸੀ ਵੀ ਤੁਹਾਡੇ ਵਰਕਸ਼ਾਪ ਦੇ ਹੁਣ ਨੇੜੇ ਤੇੜੇ ਜਿੰਨੇ ਪਿੰਡ ਲੱਗਦੇ ਆ, ਕੋਈ ਹੋਰ ਆਸੇ-ਪਾਸੇ ਸੰਦ ਨਹੀਂ ਆਉਂਦਾ। ਬੇਸ਼ੱਕ ਆਪਣੇ ਨੇੜੇ ਬਹੁਤ ਨਾਮੀ ਸ਼ਹਿਰ ਹੈਗੇ ਆ ਤੇ ਨਾਮੀ ਹਨਾ,
ਨਾਮੀ ਸ਼ਹਿਰ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਹੈਗਾ, ਪਰ ਆਪਣੇ ਜਿੱਥੇ ਚੱਲਦੇ ਉੱਥੇ ਆਪਣੇ ਹੀ ਚੱਲਦੇ ਆ।
ਪੂਰੀ ਰੱਬ ਦੀ ਮਿਹਰ ਹੈ।
ਮੈਂ ਨਾ ਜਿੱਥੇ ਆਪਣੇ ਜਿਹੜੇ ਪਿੰਡ 'ਚ ਜਾ ਵੜਿਆ ਉੱਥੇ ਹੋਰ ਕਿਸੇ ਦਾ ਨਹੀਂ ਆਉਂਦਾ, ਆਪਣੇ ਹੀ ਜਾਣਗੇ।
ਠੀਕ ਹੈ, ਠੀਕ ਹੈ। ਤੇ ਉਵੇਂ ਬਈ ਅੱਜ ਆਪਾਂ ਦੱਸ ਦਈਏ ਵੀ ਕਿਹੜੇ ਕਿਹੜੇ ਪਿੰਡ ਜਾ ਰਹੇ ਆ। ਜਿਵੇਂ ਅੱਜ ਇੱਕ ਬਾਈ ਹੋਰੀ ਬੈਠੇ ਆ ਜੀ, ਉਧਰ ਦਿਖਾਓ ਮਾੜਾ ਜਿਹਾ ਬਾਪੂ ਜੀ ਹੋਰੀ।
ਉਹ ਘੱਲ ਕਲਾਂ ਜਾ ਰਹੇ ਆ ਮੋਗੇ ਤੋਂ, ਮੋਗੇ ਕੋਲੇ।
ਠੀਕ ਹੈ ਜੀ, ਠੀਕ ਹੈ।
ਤੇ ਇਹ ਜਾਣੇ ਆ ਗੁਰਦਾਸਪੁਰ।
ਅੱਛਾ, ਲੈ ਵੀ ਮਿੱਤਰੋ, ਇੱਥੋਂ ਆਪਾਂ ਸਮਝ ਸਕਦੇ ਹਾਂ ਵੀ ਕਿੱਥੋਂ ਤਾਈਂ ਬਾਈ ਹੋਰਾਂ ਦਾ ਨਾਮ ਪਹੁੰਚ ਚੁੱਕਿਆ।
ਆਹ 13 ਕਲਟੀਵੇਟਰ ਹੈਗੇ ਆ, ਫਰੀਦਕੋਟ ਜ਼ਿਲ੍ਹੇ 'ਚ ਜਾਣੇ ਆ, ਝੋਕ ਸਰਕਾਰੀ।
ਤੇ ਠੀਕ ਹੈ ਜੀ। ਤੇ ਹੁਣ ਬਾਈ ਸਾਨੂੰ ਮਾੜੀ ਮੋਟਾ ਇਹਦੀ ਜਿਵੇਂ ਸ਼ੁੱਧਤਾ ਬਾਰੇ ਆਪਾਂ ਗੱਲਾਂ ਬਾਤਾਂ ਸਾਨੂੰ ਜਾਣਕਾਰੀ ਦਿਓ ਜੀ। ਤੇ ਬਾਕੀ ਆਪਾਂ ਮਿੱਤਰੋ ਨੇੜਿਓਂ ਕੁਆਲਿਟੀ ਚੈੱਕ ਕਰਾਉਣੇ ਆ। ਤੇ ਬਾਈ ਫਿਰ ਆਜੋ ਜੀ, ਇਹ ਦੱਸੀਏ, ਇਹ ਆਪਣਾ ਬਈ ਮਾਡਲ ਆ ਗਿਆ 17 ਵਾਲਾ ਜੀ?
ਇਹ 15 ਜੀ।
ਅੱਛਾ, 15 ਵਾਲਾ ਜੀ।
ਇਹ ਮੰਨ ਲਓ ਆਪਾਂ ਨੂੰ ਡੀਲਕਸ ਮਾਡਲ ਕਹਿ ਸਕਦੇ ਹਾਂ, ਜਾਂ ਕੋਈ ਵੀ ਆਪਾਂ ਵੀ ਉੱਚਾ ਸਾਫ ਸਭ ਤੋਂ ਉੱਚਾ ਮਾਡਲ ਕਹਿ ਸਕਦੇ ਹਾਂ, ਜਿਹੜਾ ਅਸੀਂ ਆਪਦੀ ਵਰਕਸ਼ਾਪ ਤੇ ਬਣਾਉਂਦੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਇਹ ਤੋਂ ਬਾਅਦ ਬਈ ਇੱਥੇ ਜੈਕ ਵੀ ਲੱਗ ਸਕਦੇ ਜੀ?
ਜੈਕ ਲੱਗ ਜਾਂਦੇ ਆ।
ਠੀਕ ਹੈ,
ਜੈਕ ਲਵਾਉਂਦਾ ਨਹੀਂ ਕੋਈ, ਜੇ ਕੋਈ ਲਵਾਉਂਦਾ ਤਾਂ ਉਹਦਾ ਕੋਈ ਇੰਨਾ ਬੈਨੀਫਿਟ ਵੀ ਨਹੀਂ ਹੁੰਦਾਗਾ, ਤੇ ਅਗਲਾ ਪੈਸੇ ਦਾ ਸੋਚ ਜਾਂਦਾ।
ਠੀਕ ਹੈ, ਬਿਲਕੁਲ ਬਿਲਕੁਲ, ਉਹ ਤਾਂ
ਅਗਲਾ ਕਹਿੰਦਾ 10-20 ਹਜ਼ਾਰ ਰੁਪਈਆ ਕੀ ਲਾਉਣਾ, ਇਸ ਤਰ੍ਹਾਂ ਹੀ ਸਰਦਾ।
ਠੀਕ ਹੈ। ਵੀ ਜਾਣੀ ਉਹਦੇ ਨਾਲ ਆਈਡੀਆ ਜਾਂ ਕਿੰਨਾ ਕੁ ਵੱਧ ਸਕਦਾ ਖਰਚਾ ਜੀ?
ਸਾਰਾ 10 ਤੋਂ 12 ਹਜ਼ਾਰ।
10 ਤੋਂ 12 ਹਜ਼ਾਰ ਵੱਧ ਜਾਂਦਾ। ਚਲੋ ਉਹ ਵੀ ਅਗਲਾ ਆਪਦੀ ਲੋੜ ਦੇ ਮੁਤਾਬਕ ਲਾ ਸਕਦਾ।
ਹਾਂ,
ਤੇ ਬਾਕੀ ਵੀ ਇਹਦੀ ਹੁਣ ਆਪਾਂ ਮਜ਼ਬੂਤੀ ਦੀ ਗੱਲ ਕਰੀਏ ਤਾਂ ਜੀ, ਤੁਸੀਂ ਆ ਜਿਹੜੀ ਪੈਪ ਲਾਉਣੇ ਆ ਜੀ, ਜਿਵੇਂ ਹੁਣ ਇਹ 15 ਵਾਸਤੇ ਵੀ ਇਹੀ ਹੈ, 17 ਵਾਸਤੇ ਵੀ ਇਹੀ ਹੈ, ਜਾਂ 11 ਵਾਸਤੇ, ਕੀ ਇਹਦਾ ਫਰਕ ਰਹਿੰਦਾ ਜੀ?
11 ਤੇ ਲਾਉਂਦੇ ਨਹੀਂ, 15 ਤੇ 17 ਤੇ ਲਾਉਣੇ ਆ।
ਠੀਕ ਹੈ, ਠੀਕ ਹੈ,
ਲਾਉਣੇ ਅਸੀਂ ਫਿਕਸ ਕਰਕੇ ਆ, ਲੋਕਾਂ ਤਰ੍ਹਾਂ ਖੋਲ ਕੇ ਨਹੀਂ ਲਾਉਂਦੇ ਵੀ ਨਟ ਖੋਲਦੇ ਕਰਦੀ।
ਅੱਛਾ, ਠੀਕ ਹੈ। ਆ ਇਹ ਵਾਲੀ ਪੈਪ ਦੀ ਗੱਲ ਕਰਦੇ ਹਾਂ।
ਹਾਂਜੀ,
ਠੀਕ ਹੈ, ਮੈਂ ਦਰਅਸਲ ਇਹ ਬੱਤੇ ਦੀ ਗੱਲ ਕਰਦਾ ਜੀ, ਜਿਹੜਾ ਆਹ ਬੱਤਾ ਆਪਣਾ ਮੰਨ ਲਓ ਕਿੰਨੇ ਕਿਲੋ ਵਜਨ ਵਾਲਾ ਜਾਂ ਕਿਵੇਂ ਇਹਦੀ ਮਜ਼ਬੂਤ?
ਇਹ 80 ਕਿਲੋ ਵਜਨ ਵਾਲਾ ਜੀ।
ਅੱਛਾ,
ਇਹ ਘੱਟ ਤੋਂ ਘੱਟ ਵੀ 3.5 ਕਿਲੋ ਵਜਨ ਹੈ ਫੁੱਟ।
ਠੀਕ ਹੈ, ਵੀ ਜਾਣੀ ਫੁੱਲ ਹੈਵੀ ਚ ਕੰਮ ਹੈ ਵੀ।
ਫੁੱਲ ਹੈਵੀ ਆ, ਸੀ ਕਲਾਸ ਪੈਪ ਆ, ਜੋਤੀ ਦੀ ਹੈਗੀ ਆ, ਇਹ ਨਹੀਂ ਹੈਗੀ ਮਾੜੀ ਕੰਪਨੀ ਦੀ ਹੈ।
ਇਦੋਂ ਬਾਅਦ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ, ਅੱਛਾ, ਵੀ ਇਹ ਨਾ ਹੋਵੇ ਬਈ ਇਹ ਕਿਤੇ ਮਰੋੜੀ ਜਾਵੇ, ਹਨਾ?
ਮਾਰਕਾ ਹੋਊਗਾ, ਦਿਖਾ ਦਿੰਦੇ ਤੁਹਾਨੂੰ।
ਕਿਉਂਕਿ ਬਾਈ ਜੀ ਜਿਵੇਂ ਹੁਣ ਆਪਾਂ ਵੀਡੀਓ ਤੁਹਾਡੀ ਕਰ ਰਹੇ ਹਾਂ ਜਾਂ ਤੁਸੀਂ ਪਹਿਲਾਂ ਵੀ ਦੂਰ ਦੂਰ ਤੱਕ ਆਪਣੇ ਸੰਦ ਭੇਜ ਰਹੇ ਆ, ਹਰੇਕ ਏਰੀਏ ਦੇ ਮਿੱਟੀ ਦਾ ਬਾਈ ਜੀ ਫਰਕ ਹੁੰਦਾ ਹਨਾ?
IS ਮਾਰਕਿਆ ਹੋਊਗੀ ਸਾਰੀ ਵੀਡੀਓ।
ਠੀਕ ਹੈ ਜੀ। ਤੇ ਮੈਂ ਬਾਈ ਗੱਲ ਕਰ ਰਿਹਾ ਜਿਵੇਂ ਹਰੇਕ ਏਰੀਏ ਦੀ ਮਿੱਟੀ ਦਾ ਫਰਕ ਹੈ, ਜਾਂ ਸਾਡੇ ਜ਼ਮੀਨਾਂ ਥੋੜ੍ਹੀਆਂ ਪੱਕੀਆਂ, ਵੀ ਇਹ ਤਾਂ ਨਹੀਂ ਬਈ ਕਿਤੇ ਜਾ ਕੇ ਫਰੜੇ ਜਾਣ ਅਗਲਾ।
ਨਾ ਜੀ ਨਾ, ਪੱਕੀਆਂ ਜ਼ਮੀਨਾਂ ਸਾਡੇ ਜ਼ਿਆਦੇ ਆ।
ਅੱਛਾ, ਤੇ ਬਾਈ ਇੱਕ ਮੈਂ ਉਵੇਂ ਦੱਸਾਂ ਵੀ ਅੱਜ ਕੱਲ੍ਹ ਮੋਡੀਫਿਕੇਸ਼ਨ ਦਾ ਜ਼ੋਰ ਹੈ ਤੇ ਟਰੈਕਟਰ ਟਰੂਟਰ 'ਚ ਜ਼ਮੀਂਦਾਰ ਜ਼ੋਰ ਬਾਹਲਾ ਵਧਾਈ ਬੈਠੇ।
ਹਾਂਜੀ, ਨਹੀਂ ਨਹੀਂ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲਾ ਲਵੇ ਕੋਈ।
ਅੱਛਾ,
ਟੁੱਟ ਗਿਆ ਸੀ ਉੱਥੇ ਜਾ ਕੇ ਲੈ ਕੇ ਆਣੀਆਂ, ਆਪਦੇ ਰਿਪੇਅਰ ਕਰਕੇ ਦੁਬਾਰਾ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਟੁੱਟਣ ਵਾਲੀ ਨਹੀਂ ਹੈਗੀ ਗੱਲ ਕੋਈ ਵੀ ਇਹਦਾ ਕੋਈ ਹਲ ਪੱਟਿਆ ਜਾਊਗਾ, ਉਦੋਂ ਪਹਿਲਾਂ ਟਰੈਕਟਰ ਦੀ ਗੁੱਲੀ ਗਾਲੀ ਟੁੱਟ ਜਾਊਗੀ।
ਠੀਕ ਹੈ। ਉਹੀ ਮੈਂ ਗੱਲ ਕਰਦਾ ਵੀ ਅੱਜ ਕੱਲ੍ਹ ਜਿਹੜਾ ਜ਼ਿਮੀਂਦਾਰਾਂ ਦੇ ਮੁੰਡਿਆਂ ਦਾ ਸਾਡਾ ਜਿਹੜਾ ਜ਼ੋਰ ਆ ਨਾ, ਉਹ ਜ਼ੋਰ ਟਰੈਕਟਰ ਦਾ ਜ਼ੋਰ ਵਧਾਉਣ ਤੇ ਲੱਗਿਆ ਹੋਇਆ। ਤੇ ਵੀ ਹੁਣ ਤੁਸੀਂ ਵੀ ਉਵੇਂ ਕਿਹੜੇ ਹੋ ਗਏ?
ਅਸੀਂ ਵੀ ਉਨੇ ਹੀ ਕਰਦੇ ਹੋਏ ਵੇ ਆ ਵੀ ਇਹ ਚੀਜ਼ ਸਾਨੂੰ ਵੀ ਨਹੀਂ ਹੈਗਾ ਵੀ ਸਾਡਾ ਪਤਾ ਉੱਥੇ ਜਾਣੀ ਚੀਜ਼ ਹੈ ਤੇ ਕੀ ਬਣਨਾ।
ਹਾਂ ਵੀ ਜਿਵੇਂ, ਹਾਂ ਵੀ ਅਗਲਾ ਗਾਂਹ ਹੁਣ ਫੋਰ ਵੀਲਾਂ ਤੇ ਪੈਸੇ ਲਾਈ ਜਾਂਦਾ ਤਾਂ ਤੁਸੀਂ ਵੀ ਕੰਮ ਤਕੜਾ ਕਰਨ ਲੱਗ ਗਏ।
ਤਗੜਾ ਤਗੜਾ ਡਬਲ ਡਬਲ ਸਪੋਰਟਾਂ ਦੇ ਦੀਆਂ ਵੀ ਇਹ ਨਹੀਂ ਹੈਗਾ ਵੀ ਲੇਅਰ ਮਾੜੀ ਲੱਗਣ ਜਾਂ ਆਹ ਫੁੱਟ ਫੋਟਾਂ ਲਾਈਆਂ ਵਿੱਚ, ਇਹ ਨਹੀਂ ਕੋਈ ਚੀਜ਼ ਹੈਗੀ।
ਠੀਕ ਹੈ। ਤੇ ਬਈ ਚੱਲ ਹੁਣ ਠੀਕ ਹੈ, ਆਹ ਪੱਤੀਆਂ ਤਾਂ ਬਾਈ ਵਾਕਈ ਬਹੁਤ ਤਕੜੀਆਂ ਲਾਈਆਂ ਹੋਈਆਂ ਤੁਸੀਂ। ਤੇ ਇਹਦੇ 'ਚ ਬਾਈ ਆਪਾਂ ਫੇਰ ਹਲਾਂ ਤੇ ਆਈਏ ਤਾਂ ਜਿਵੇਂ ਹੁਣ ਇਹ ਬੱਤਾ ਤਾਂ ਤੁਸੀਂ ਦੱਸਤਾ ਬਹੁਤ ਮਜ਼ਬੂਤ ਹੈ ਜੀ, ਤੇ ਇਹ ਚੀਜ਼ਾਂ ਦਾ ਬਾਈ ਫੁੱਲ ਮਜ਼ਬੂਤ ਆ।
ਹਾਂਜੀ, ਇਹ ਵੀ ਬਹੁਤ ਮਜ਼ਬੂਤ ਆ, 200 ਦੀ ਐਂਗਲ ਆ।
ਠੀਕ ਹੈ, ਠੀਕ ਹੈ,
ਇਹ ਕਿਹੜਾ ਮਾੜੀ ਆ, ਅਗਲੇ ਆਪਦੀ ਚੁਆਇਸ ਤੇ ਲਵਾਉਂਦੇ, ਜਿਵੇਂ ਹੁਣ ਉਹਨਾਂ ਨੇ ਫੱਟੀ ਲਵਾਈ ਆਪਦੀ ਚੁਆਇਸ ਤੇ।
ਠੀਕ ਹੈ।
ਇਹ ਫਰੀਦਕੋਟ ਜ਼ਿਲ੍ਹੇ 'ਚ ਜਾਣੇ ਆ।
ਅੱਛਾ, ਠੀਕ ਹੈ। ਤੇ ਬਾਈ ਇਹ ਇੱਕ ਤਾਂ ਆਪਣੀ ਆ ਗਈ, ਚਲੋ ਫੱਟੀ ਆ ਗਈ ਸਿੱਧਾ ਇਹ ਹਨਾ, ਤੇ ਇੱਕ ਆਹ ਚੀਜ਼ ਆ ਗਈ ਜੀ, ਆਹ ਆਪਣਾ ਪੁਰਾਣਾ ਸਿਸਟਮ।
ਹਾਂਜੀ,
ਇਹਨਾਂ ਚੋਂ ਮਜ਼ਬੂਤੀ ਕਿਹੜੇ ਦੀ ਰਹੂਗੀ?
ਮਜ਼ਬੂਤੀ ਦੋਨਾਂ ਦੀ ਇੱਕੋ ਆ। ਇਹਦੇ ਤੇ ਕੋਈ ਸਮਾਨ ਸਮੂਨ ਰੱਖਣਾ, ਐਂਗਲ ਵਾਲੀ ਚੀਜ਼ ਤੇ ਰੱਖਿਆ ਜਾਂਦਾ, ਉਹਦੇ ਤੇ ਰੱਖੀ ਜਾਣੀ। ਜਿਵੇਂ ਮੰਨ ਲਓ ਖੇਤ ਆਪਾਂ ਖਾਦ ਝੋਨਾ ਦੀ ਪਨੀਰੀ ਲੈ ਕੇ ਜਾਣੀ ਆ, ਉਹ ਨਹੀਂ ਰੱਖੀ ਦੀ।
ਆਹ ਤਾਂ ਫਿਰ ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਆ। ਰੇਹ ਦੇ ਗੱਟੇ ਗੁੱਟੇ ਅੱਗੇ ਆਮ ਹੀ ਲਈ ਜਾਂਦੇ ਸੀ, ਤਾਂ ਇਹ ਇਕੱਲੇ ਵਿਰਲੇ ਜੇ ਹੋ ਜਾਂਦੇ ਆ, ਹੋਰ ਇਹਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੈਗਾ।
ਹਾਂ, ਹੋਰ ਕੁਛ ਨਹੀਂ ਹੈਗਾ। ਹਾਂ, ਇਹਦੇ ਤੇ ਮਿੱਟੀ ਨਹੀਂ ਡਿੱਗਦੀ, ਇਹਦੇ ਤੇ ਜਦੋਂ ਸਲਿੱਪ ਸਲੁੱਪ ਮਾਰਦਾ ਮਿੱਟੀ ਡਿੱਗਦੀ ਆ।
ਹਾਂ, ਮਿੱਟੀ ਟਿਕਦੀ ਹੈ।
ਆਹ ਦੋ ਚੀਜ਼ਾਂ 'ਚ ਫਰਕ ਹੈ।
ਠੀਕ ਹੈ, ਠੀਕ ਹੈ ਬਾਈ। ਤਾਂ ਬਾਈ ਇਹਦੇ 'ਚ ਹੋਰ ਜਿਵੇਂ ਸ਼ੁੱਧਤਾ ਦੀ ਗੱਲ ਕਰੀਏ ਆਪਾਂ ਵੀ ਵਾਕਈ ਆਪਣੇ ਹਲ ਸ਼ੁੱਧ ਆ, ਵੀ ਐਂ ਤਾਂ ਨਹੀਂ ਟਰੈਕਟਰ ਦਾ ਲਹੂ ਪੀ ਜਾਣਗੇ ਯਾਰ?
ਬਾਈ ਸ਼ੁੱਧ ਆ ਤੇ ਇੰਨੀ ਦੂਰੋਂ ਦੂਰੋਂ ਆਉਂਦੇ ਆਪਣੇ ਕੋਲੇ।
ਸਹੀ ਹੈ।
ਇਹ ਹੁਣ ਆਹ ਕਿੱਥੇ ਜਾਣੇ ਆ, ਉੱਥੋਂ ਤੱਕ ਮੇਰੇ ਵਰਗਾ ਸੋਚਦਾ ਵੀ ਨਹੀਂ।
ਹਾਂਜੀ, ਸਹੀ ਗੱਲ ਹੈ।
ਗੁਰਦਾਸਪੁਰ ਆ, ਮੈਂ ਹੋ ਸਕਦਾ ਗਿਆ ਹੀ ਨਾ ਹੋਵਾਂ ਉੱਥੇ।
ਗਿਆ ਹੀ ਨਾ ਹੋਵਾਂ, ਬਿਲਕੁਲ ਬਾਈ। ਹਾਂ, ਉੱਥੇ ਆਪਣੀ ਚੀਜ਼ ਆ ਰਹੀ ਹੈ ਨਾ।
ਹਾਂ, ਜਾ ਰਹੀ ਹੈ।
ਹਾਂ, ਇਹ ਵੀ ਗੱਲ ਵੱਡੀ ਹੈ ਬਾਈ। ਤੇ ਬਾਕੀ ISI ਮਾਰਕਾ ਦਾ ਜਿਹੜੀ ਪਾਈਪ ਲੱਗੀ ਹੋਈ ਹੈ, ਜਿਵੇਂ ਬਾਈ ਹੋਰਾਂ ਨੇ ਦੱਸਿਆ। ਤੇ ਬਾਈ ਇਹਦੇ 'ਚ ਜਿਵੇਂ ਆਹ ਹੁਣ ਤੁਸੀਂ ਸੈਂਪਲ ਗੁੱਲੀਆਂ ਜਾਂ ਇਹ ਪਾਉਣੇ ਆ, ਇੱਕ ਜਿਵੇਂ ਇਹਦੇ 'ਚ ਬੋਲ ਦਿੰਦੇ ਆ ਜਾਂ JCB ਵਾਲਿਆਂ ਦੀ, ਉਹਨਾਂ ਦੀ ਕੋਈ ਲੋੜ ਹੈ ਕਿ?
ਨਾ ਜੀ ਨਾ, ਮਿੱਟੀ ਦੇ ਵਿੱਚ JCB ਵਾਲੇ ਇੱਥੇ ਕੀ ਇੱਕ ਵਾਰ ਚੱਕਣਾ ਬੰਦੇ ਨੇ, ਪੈਸੇ ਲਾਉਣੇ ਜਿੰਨੇ ਮਰਜ਼ੀ ਲਾ ਲਓ ਬੰਦੇ ਤੋਂ।
ਠੀਕ ਹੈ। ਅੱਛਾ, ਉਹਦੇ ਨਾਲ ਮਤਲਬ ਤੁਹਾਡਾ ਕਹਿਣ ਦਾ ਮਤਲਬ ਜਿਹੜੀਆਂ ਇਹ,
ਇਹ ਕਿਹੜਾ ਆਪੇ ਵੀ ਮਾੜੀ ਚੀਜ਼ ਲਈ ਆ, ਠੋਸ ਪੈ ਪਾ ਕੇ 250 300 ਨੂੰ ਮੋਟੀ ਆ ਇਹ।
ਅੱਛਾ ਵੀ ਇਹ,
ਇਹ ਜਿਹੜੀ ਬੁਸ਼ ਲੱਗਾ ਇਹ ਵੀ ਆਪਾਂ ਪੈਪ ਦਾ ਤਾਂ ਲਾ ਨਹੀਂ ਦਿੱਤਾ,
ਹਾਂਜੀ ਠੀਕ ਹੈ। ਤੇ ਇਹ ਬਈ ਤੁਹਾਡੇ ਕਹਿਣ ਦਾ ਮਤਲਬ ਜਿਹੜੇ ਵੀ ਵਰਕਸ਼ਾਪ ਵਾਲੇ, ਆਪਾਂ ਮਾੜਾ ਨਹੀਂ ਕਹਿੰਦੇ, ਚਲੋ ਅਗਲੇ ਮਜ਼ਬੂਤੀ ਹੈ, ਤੇ ਤੁਸੀਂ ਅਗਲੇ ਦੇ ਬਜਟ ਦੇ ਅਕੋਰਡਿੰਗ ਲਾਉਣੀ ਹੁੰਦੀ ਹੈ, ਵੀ ਇਹ ਚੀਜ਼ ਵੀ ਉਵੇਂ ਚੱਲੂਗੀ, ਵੀ ਐਂ ਤਾਂ ਨਹੀਂ ਇਹ ਘਸ ਜਾਣਗੇ ਜਾਂ ਪਲੇ ਪੈ ਜੂ?
ਚੱਲੂਗੀ ਉਵੇਂ। ਨਾ ਜੀ ਨਾ, ਇਹਨਾਂ 'ਚ ਢਿੱਲ ਹੀ ਹੈ ਨਹੀਂ।
ਅੱਛਾ, ਪਲੇ ਪੈ ਹੀ ਨਹੀਂ ਸਕਦੇ।
ਨਾ ਨਾ ਨਾ,
ਬਾਕੀ ਇਹ ਬਈ ਉਵੇਂ ਤੁਹਾਡੀ ਗੱਲ ਵੀ ਸਹੀ ਵੀ ਇਹ ਕਿੰਨਾ ਕੁ ਵਰਤਣਾ ਅਗਲੇ ਨੇ ਹਨਾ, ਇਹ ਕਿਹੜਾ ਐਂ ਹੀ ਕਰੀ ਜਾਣਾ।
ਸੀਜ਼ਨ 'ਚ ਦੋ ਵਾਰੀ ਤਾਂ ਠਾਂ ਕਰਨਾ।
ਹਾਂ, ਦੋ ਵਾਰੀ ਚੱਲ 10 ਵਾਰੀ ਕਰ ਲਓ ਅਗਲਾ।
ਹਾਂ, ਤੇ ਇਹਦਾ ਕੀ ਕਰਨਾ,
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਉਧਰ ਕਿੱਲੀ ਪਾਈ ਹੋਈ ਹੈ ਬਾਈ ਜੀ, ਤੇ ਇਹਨੂੰ ਫਿਰ ਮਾੜਾ ਜਿਹਾ ਚੱਕ ਕੇ ਦਿਖਾ ਦਿਓ ਤੁਸੀਂ। ਠੀਕ ਹੈ ਜੀ।
ਕੋਈ ਇੰਨਾ ਜ਼ਿਆਦਾ ਚੱਕਣਾ ਨਹੀਂ ਔਖਾ, ਰੈਲਾ ਹੈਗਾ। ਤੇ ਇਹ ਨਹੀਂ ਕਹਿ ਸਕਦੇ ਆਪਾਂ ਇਹਨੂੰ ਟਾਇਟ ਆ ਤੇ ਬਈ ਭਾਰਾ ਹੋਊਗਾ ਇਹ।
ਹੂੰ, ਠੀਕ ਹੈ ਜੀ। ਲੈ ਵੀ ਮਿੱਤਰੋ, ਜਿਵੇਂ ਨਵਾਂ ਰੰਗ ਰੁੰਗ ਹੋਇਆ ਤਾਂ ਪੂਰਾ ਸਮੂਥਲੀ ਹਲ ਜਾਂਦੇ ਆ, ਰੇਹੜੀ ਤੇ ਪਏ ਕਰਕੇ ਹਿਲਦੇ ਆ ਮਿੱਤਰੋ, ਟਾਇਰਾਂ ਵਾਲੀ ਰੇਹੜੀ ਉੱਪਰ ਪਏ ਆ ਇਹ ਹਲ। ਠੀਕ ਹੈ ਜੀ। ਇਹ ਬਈ ਆਪਣਾ 11 ਤੋਂ ਬਾਅਦ ਆਪਸ਼ਨ 'ਚ ਹੋ ਜਾਂਦਾ ਵੀ?
11 ਤੋਂ ਬਾਅਦ 15, 13 ਤੋਂ 17, ਉਧਰ ਘੱਲ ਕਲਾ ਜਾਣੇ ਜਿਹੜੇ ਉਹ 13 ਤੋਂ 17,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ 11 ਤੋਂ 15 ਹੈ ਬਾਈ।
ਇਹ 11 ਤੋਂ 15।
ਠੀਕ ਹੈ। ਤੇ ਬਾਕੀ ਬਈ ਜਿਵੇਂ ਹੁਣ ਆਹ ਆਪਣੀ ਹਿੱਚ ਆ ਗਈ ਮੇਨ, ਇਹਨੂੰ ਬੋਲ ਦਿੰਨੇ ਆ ਹਨਾ, ਇਹਦੇ ਤੇ ਵੀ ਬਈ ਆਹ ਪਲੇਟ ਲਾਉਣੀ ਜ਼ਰੂਰੀ ਹੈ ਜਾਂ ਇਹਦੇ 'ਚ ਵੀ ਆਪਾਂ ਬਾਈਟ ਦਾ ਥੋੜਾ ਬਹੁਤ ਕਰ?
ਇਹ ਬਜਟ ਦਾ ਹਿਸਾਬ ਹੁੰਦਾ ਉਹਦਾ।
ਠੀਕ ਹੈ।
ਜੇ ਮੰਨ ਲਓ ਜਿਹੜਾ ਕਹਿੰਦਾ ਵੀ ਪੈਸੇ ਅਸੀਂ ਉਹਦੇ ਇਹ ਲਾਉਣੇ ਆ, ਨਹੀਂ ਤਾਂ ਅਸੀਂ ਦੂਜੀਆਂ ਹੀ ਲਾਉਣੇ ਆ।
ਅੱਛਾ ਜੀ, ਠੀਕ ਹੈ। ਲੈ ਮਿੱਤਰੋ, ਇੱਕ ਚੀਜ਼ ਆ ਵੀ ਜਿਵੇਂ ਦਾ ਤੁਸੀਂ ਸੰਦ ਕਹੋਗੇ।
ਜਾਂ ਅਗਲਾ ਜਿਵੇਂ ਕਹਿੰਦਾ ਉਵੇਂ ਲਾ ਦਿੰਦੇ ਆ।
ਹਾਂਜੀ,
ਬਾਈ ਨੇ ਉਹ ਮਗਰ ਲਿਖਾਉਣਾ ਸੀ ਢਿੱਲੋਂ, ਅਸੀਂ ਅਗਲੇ ਦੇ ਕਹਿਣ ਤੇ ਜੋ ਲਾ ਦੀ ਮਗਰ ਪਲੇਟ ਲਿਖਾ ਕੇ ਕਟਾ ਕੇ।
ਠੀਕ ਹੈ। ਇਹ ਫਿਰ ਮੁੱਕਦੀ ਗੱਲ ਇਹ ਆ ਬਈ, ਜੇ ਤਾਂ ਬੰਦਾ ਪੂਰਾ ਸ਼ੌਂਕੀ ਆ ਤਾਂ ਸ਼ੌਂਕੀ ਆ ਬੰਦਾ ਆ ਜੇ ਬਾਈ ਦੀ ਵਰਕਸ਼ਾਪ ਤੇ, ਉਹਦਾ ਵੀ ਦਿਲ ਖੁਸ਼ ਕੀਤਾ ਜਾਣਾ ਹੈ। ਜੇ ਬੰਦਾ ਕੋਈ ਮੇਰੇ ਵਰਗਾ ਸਰਫ ਇਹਨਾਂ ਸੰਦ ਬਣਾਉਣਾ, ਕੰਮ ਲੈਣਾ, ਤਾਂ ਉਹ ਸੰਦ ਵੀ ਤਿਆਰ ਕਰਿਆ ਜਾਊ। ਐਂ ਨਹੀਂ ਕਿਹਾ ਜਾਊਗਾ ਵੀ ਇਹ ਤਾਂ ਸਾਡੀ ਵਰਕਸ਼ਾਪ ਦੇ ਸ਼ਾਨ ਦੇ ਖਿਲਾਫ ਹੈ ਕਿ ਨਹੀਂ।
ਆਹ ਜਿਹੜੀਆਂ ਟਾਇਰਾਂ 'ਚ ਹੱਬਾਂ, ਜੀਪ ਵਾਲੀਆਂ ਰੀਜਨਲ ਹੱਬਾਂ,
ਠੀਕ ਹੈ ਜੀ। ਅੱਛਾ ਜੀ,
ਕੋਈ ਇਹ ਨਹੀਂ ਕਿ ਆਪਾਂ ਜਿਵੇਂ ਆਮ ਮੰਨ ਲਓ ਸੁਹਾਗੇ ਵਾਲੀਆਂ ਹੱਬਾਂ ਦੇਸੀ ਜੀਆਂ ਚੱਕ ਕੇ ਲਾ ਦਿਓ, ਓਰੀਜਨਲ ਦੀ ਹੱਬਾ ਜੀਪ ਦੀ।
ਠੀਕ ਹੈ। ਤੇ ਬਾਕੀ ਬਈ ਆਹ ਐਡਜਸਟੇਬਲ ਵਾਸਤੇ ਸੱਲ ਵੀ ਦੇ ਤੇ।
ਇਹ ਤਾਂ ਠਾਂ ਵੀ ਅਗਲੇ ਨੇ ਜੇ ਕਿਸੇ ਨੇ ਵੱਧ ਲਾਉਣੇ, ਅਗਲਾ ਖੇਤ ਲੱਗਦੇ ਨਹੀਂ, ਅਗਲਾ ਜਿੰਨਾ ਮਰਜ਼ੀ
ਠੀਕ ਹੈ। ਇਹ ਬਈ ਜੇ ਅਗਲੇ ਨੇ ਟਾਇਰਾਂ ਦਾ ਸਰਫਾ ਕਰਨਾ ਹੋਵੇ 15 ਹਲਾਂ ਤਾਈਂ ਹੋ ਸਕਦਾ?
ਲੈ ਜਾਂਦੇ, ਕੋਈ ਚੱਕਰ ਨਹੀਂ।
ਤੇ ਤੁਹਾਡੇ ਇਹ ਐਂ ਝੋਲਾ ਝਾਲਾ ਮਾਰ ਕੇ।
ਐਡਾ ਛੇਤੀ ਨਹੀਂ ਮਾਰਦੇ, ਜੇ ਮਾਰਨ ਤਾਂ ਉਹਨਾਂ ਕੁ ਅਗਲਾ ਹੌਲੀ ਤੋਰ ਲੂ, ਫਿਰ ਟਰੈਕਟਰ ਇਹੋ ਹੀ ਆ।
ਹਾਂਜੀ, ਹਾਂ ਹਾਂ, ਠੀਕ ਹੈ।
ਇਹ ਤਾਂ ਝੋਲਾ ਤਾਂ ਤੇਜ਼ ਤੁਰੇ ਤੇ ਮਾਰਨੇ ਆ, ਤੇ ਮਾਰਨਾ ਵੀ ਉਹਦੇ ਆ ਜਦੋਂ ਦੂਜੀ ਵਾਰ ਵਾਇਆ, ਪਹਿਲੀ ਵਾਰ ਤੇ ਤਾਂ ਬੁੜਕਣਾ ਹੀ ਨਹੀਂ।
ਤੇ ਬੁੜਕਣੇ ਨਹੀਂ। ਤੇ ਬਾਈ ਜੀ ਇਹਦਾ ਹੁਣ ਤੁਸੀਂ ਜਿਵੇਂ ਇੱਥੇ ਵੈਲਡ ਕਰਿਆ ਵੇ, ਇਹ ਆਮ ਵੈਲਡ ਹੀ ਕਰਦੇ ਆ ਜਾਂ ਕਿਵੇਂ?
ਨਹੀਂ, ਕਈ ਸਰਾਖਾਂ 'ਚ ਪਾਉਂਦੇ ਕਾਬਲੇ ਇੱਥੇ, ਅਸੀਂ ਪੱਕੀ ਕਰਦੇ ਆ, ਪੱਕੀ ਕਰਨ ਵਾਲੀ ਮਜ਼ਬੂਤੀ ਆ, ਕਾਬਲੇ ਨਾਲ ਤਾਂ ਢਿੱਲ ਦੇਈ ਜਾਣੀ ਉਹਨੇ ਜੇ ਕਿਸੇ ਵਾਟੋ ਚੜ੍ਹਨਾ ਤੇ।
ਠੀਕ ਹੈ, ਠੀਕ ਹੈ। ਮਤਲਬ ਬਈ ਜਦੋਂ ਹੁਣ ਕਾਵਲੇ ਦੇ ਵਿੱਚ ਕਸਿਆ ਉਹ ਉਹਨਾਂ ਕੁ ਤਾਂ ਮਾਰਜਨ ਉਹ ਪੱਤੀ ਨੇ ਵੀ ਦੇ ਦੇਣਾ।
ਪੱਤੀ ਨੇ ਦੇ ਦੇਣਾ ਵਿੱਚ ਕਾਬਲੇ 'ਚ, ਥੱਲੇ ਵਾਲੇ ਸਰਾਖ 'ਚ ਹੋ ਗਿਆ, ਕੁਛ ਉਤਲੇ 'ਚ ਹੋ ਗਿਆ, ਤੇ ਜੇ 2 ਸੂਤ ਦਾ ਫਰਕ ਪੈ ਗਿਆ, 2 ਸੂਤ ਨੇ ਜਦੋਂ ਮਰੋੜਾ ਚੜ੍ਹ ਗਿਆ ਮੁੜ ਕੇ ਤਾਂ ਫਿਰ ਹਿੱਲ ਗਈ।
ਹਾਂ, ਇਹ ਤਾਂ ਐਵੇਂ। ਹਾਂ, 200 ਤਾਂ ਬਹੁਤ ਜ਼ਿਆਦਾ ਆ ਜੇ ਉਸ ਹਿਸਾਬ ਤੇ ਵੇਖੀਏ ਵੀ ਜਮਾਂ ਐਕੂਰੇਟ ਜਿਹੜੀ ਚੀਜ਼ ਚੱਲਣੀ ਹੈ, ਉਹ ਇੱਥੇ ਮਾੜਾ ਜਿਹਾ ਢਿੱਲ ਪੈ ਗਈ ਤਾਂ ਕੰਮ ਹੋ ਜਾਣਾ।
ਹਾਂ, ਮੁੜ ਕੇ ਤਾਂ ਹਿੱਲ ਗਈ, ਫਿਕਸ ਕਰਕੇ ਚੱਲਣੀ ਹੈ। ਇੱਥੋਂ ਤਾਂ ਅਗਲੇ ਖੁੱਲਦੀ ਕਰ ਦਿੰਦੇ ਤੇ ਆਹ ਐਂਗਲਾਂ ਦੀਆਂ ਸਪੋਰਟਾਂ ਤਾਂ ਵੈਲਡਿੰਗ ਹੀ ਕਰਦੇ ਸਾਰੇ, ਫਿਰ ਜਾਂ ਤਾਂ ਆਹ ਵੀ ਖੁੱਲਦੀਆਂ ਕਰਨ, ਹੈਨਾ।
ਹਾਂ, ਸਹੀ ਗੱਲ ਹੈ। ਇਹ ਉਹ ਤਾਂ ਇੱਕ ਸ਼ੋਅ ਹੀ ਕਹਿ ਸਕਦੇ ਆਪਾਂ।
ਹਾਂ, ਬਾ ਉਹ ਸ਼ੋਅ ਵਾਸਤੇ ਲਾ ਦਿੰਦੇ ਆ,
ਤੇ ਬਾਕੀ ਇਹ ਖੋਲ ਕੇ ਕਰਨੀ ਵੀ ਕੀ ਹੈ ਬਈ।
ਜਦੋਂ ਲਾਈ ਤਾਂ ਆਪਾਂ ਸਪੋਰਟ ਵਾਸਤੇ ਆ।
ਹਾਂ, ਜਦੋਂ ਆਹ ਹਲ ਇੱਥੋਂ ਤੱਕ ਫਿਕਸ ਰਹਿਣੇ ਆ, ਇਹ ਜਦੋਂ ਆਹ ਹਲ ਟੁੱਟਣਗੇ ਉਦੋਂ ਫਿਰ ਆਹ ਵੀ ਤੋੜ ਲੂ ਬੰਦਾ, ਜਾਂ ਮੰਨ ਲਾ ਕਵਾੜ ਕਰਨੀ ਚੀਜ਼, ਊਂ ਇਹ ਖੋਲ ਕੇ ਲੈਣਾ ਕੀ ਹੈ।
ਬਹੁਤ ਟੋਟਲ ਕੁਆੜ ਕਰਨੀ ਉਧਰ ਨਾ, ਇਹ ਲਾਈ ਵੀ ਆਪਾਂ ਮਜ਼ਬੂਤੀ ਵਾਸਤੇ ਹੀ ਆ, ਕੱਲਾ ਸੋਹਣਾ ਬਣਦਾ ਨਹੀਂ ਦਿਖਾਇਆ ਆਪਾਂ।
ਇਹ ਵੀ ਗੱਲ ਸਹੀ ਹੈ ਤੁਹਾਡੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਬਈ ਜਿਵੇਂ ਹੁਣ ਇਹਦੇ ਆਪਣਾ ਜੋ ਵੀ ਆਹ ਟੈਣਾ ਹੁੰਦੀਆਂ ਜੀ, ਇਹ ਆਪਣੀਆਂ ਮਾਰਕੀਟ ਦੇ ਹਿਸਾਬ ਨਾਲ ਵੀ ਬਰਾਬਰ ਦੀਆਂ ਜਾਂ ਉਦੋਂ ਭੋਰਾ ਰੱਤੀ ਵੱਧ ਹੀ ਹੈ, ਹੈਵੀ ਹੈ?
ਸਿਰਫ ਸਰਾਖ ਆਪਣੇ ਆਪ ਦੇ ਮਰਜ਼ੀ ਦੀ ਆ, ਬਾਕੀ ਸਾਰਾ ਕੁਝ ਮਾਰਕੀਟ ਦਾ।
ਠੀਕ ਹੈ, ਠੀਕ ਹੈ ਵੀ ਜਿਵੇਂ, ਠੀਕ ਹੈ,
ਟੈਨ ਇੱਕੋ ਹੀ ਆ, ਫਾਲੇ ਦਾ ਫਰਮਾ ਆਪਣਾ ਆਪਣਾ, ਇਸੇ ਚਿਰ ਤੇ ਚੱਲਣਾ ਹੁੰਦਾ ਸਿਰੇ ਤੇ।
ਠੀਕ ਹੈ ਜੀ, ਠੀਕ ਹੈ। ਜਿਹੜੀ ਬਈ ਆਪਾਂ ਗੱਲ ਕਰੀਏ ਵੀ ਸ਼ੁੱਧਤਾ ਦੀ ਹੈ, ਉਹ ਇੱਥੇ ਹੀ ਕਰਾਮਾਤ ਜ਼ਿਆਦੇ ਹੈ।
ਹਾਂ, ਇੰਨਾ ਸਰਾਖਾਂ 'ਚ ਹੀ ਹੈ,
ਠੀਕ ਹੈ ਜੀ। ਅੱਛਾ, ਜਿਹੜੀ ਮੰਨ ਲਓ ਹਲ ਤੁਹਾਡੇ ਸ਼ੁੱਧ ਚੱਲਣਾ, ਉਹ ਆਹ ਤੁਹਾਡੇ ਆਪਦੇ ਹਿਸਾਬ ਨਾਲ ਬਣਾਈਆਂ ਹੁੰਦੀਆਂ।
ਇਹ ਆਪਣੇ ਆਪ ਦੇ ਹਿਸਾਬ ਨਾਲ, ਇਹ ਨਾ ਕਿਸੇ ਨਾਲ ਮੈਚ ਕਰਦਾ।
ਠੀਕ ਹੈ, ਇਹ ਕਿਸੇ ਨਾਲ ਮੈਚ ਨਹੀਂ ਹੁੰਦੀ।
ਪਰ ਇਹ ਨਹੀਂ ਹੈਗਾ ਕਿ ਵੀ ਫਾਲਾ ਨਹੀਂ ਕੋਈ ਹੋਰ ਲੱਗੂਗਾ, ਫਾਲਾ ਜਿਹੜਾ ਮਰਜ਼ੀ ਲਾ ਲਓ, ਇਹ ਵੀ ਅਸੀਂ ਫਾਲੇ ਹੀ ਦੇਵਾਂਗੇ ਤੇ ਸਾਡੇ ਹੀ ਲੱਗਣਗੇ।
ਠੀਕ ਹੈ, ਫਾਲਾ ਵੀ ਲੱਗੂਗਾ। ਠੀਕ ਹੈ ਵੀ ਹਾਂ ਵੀ ਜਿਵੇਂ ਹੁਣ ਤੁਸੀਂ ਕਹੇ ਤੁਹਾਡੇ ਹਲ ਗੁਰਦਾਸਪੁਰ ਜਾਣੇ ਆ ਤੇ ਇੱਥੋਂ ਥੋੜੀ ਫਾਲੇ ਲੈਣ ਹੋਣਗੇ।
ਹਾਂ, ਤੇ ਹੁਣ ਇੱਥੋਂ ਥੋੜ੍ਹਾ ਫਾਲੇ ਲੈਣ ਆਉਣਗੇ।
ਇਹ ਵੀ ਬਹੁਤ ਗਾਂਹ ਸੋਚ ਕੇ ਬਣਾਈ ਬਈ ਜੀ ਤੂੰ, ਬਹੁਤ ਚੰਗੀ ਚੀਜ਼ ਹੈ ਤਾਂ ਜੀ।
ਹਾਂ,
ਇਹ ਤਾਂ ਬਈ ਤੁਸੀਂ ਸਿਰਾ ਲਾਤਾ ਇਹ ਗੱਲ ਕਰਕੇ ਤਾਂ ਵੀ ਫਾਲੇ ਜਿੱਥੋਂ ਮਰਜ਼ੀ ਪਾਓ ਬਈ। ਤੇ ਬਾਕੀ ਬਈ ਜੀ ਜਿਵੇਂ ਆਹ ਚੀਜ਼ਾਂ ਆ ਗਈਆਂ ਜੀ, ਇਹ ਡੰਡੇ ਤੋਂ ਬਾਅਦ ਇਹ ਆ ਗਈਆਂ, ਇਹਨਾਂ ਦੀ ਮਜ਼ਬੂਤੀ ਹੁੰਦੀ ਹੈ ਬਈ।
ਇਹ ਜਦੋਂ ਜਿੰਨੇ ਜ਼ਿਆਦਾ ਵੱਡੇ ਹਲ ਹੋਣ ਉਹਨਾਂ ਸਾਨੂੰ ਇਹ ਕਿੱਲੀਆਂ ਪਾਉਣੀਆਂ ਪੈਂਦੀਆਂ, ਡੰਡਾ ਵਿੰਗਾ ਹੋ ਜਾਂਦਾ।
ਤੇ ਇੱਕ ਬਾਈ ਇੱਥੋਂ ਇਹ ਮੈਨੂੰ ਐ ਓਪਰਾ ਜਿਹਾ ਕਾਹਤੋਂ ਲੱਗ ਰਿਹਾ ਜੀ?
ਇਹ ਅਸੀਂ ਆ ਉੱਤੋਂ ਛੱਡਿਆ ਹੋਇਆ, ਉਵੇਂ ਕਈ ਇੱਥੋਂ ਬੰਦ ਕਰ ਦਿੰਦੇ ਆ, ਪਰ ਅਸੀਂ ਉੱਪਰੋਂ ਛੱਡਿਆ ਵੀ ਇੱਥੇ ਟਰੈਕਟਰ ਦੀਆਂ ਲਿੰਕਾਂ ਠੱਲ ਕੇ ਬੰਦਾ ਥੱਲੇ ਉੱਤਰ ਕੇ ਉੱਤੋਂ ਲੈਫਟ ਸਿੱਟੀ ਥੱਲੇ ਵਿੱਚ ਵੜ ਗਿਆ।
ਹਾਂ, ਠੀਕ ਹੈ, ਫੜ ਕੇ।
ਉਵੇਂ ਫਿਰ ਥੱਲਿਓਂ ਨਾ ਤਾਂ ਚੜੇ ਤੇ ਬੰਦਾ ਥੱਲੇ, ਦੂਜਾ ਬੰਦਾ ਨਾ ਹੋਵੇ ਤੇ ਫਿਰ ਸੈੱਟ ਨਹੀਂ ਆਉਂਦਾ, ਨਹੀਂ ਤਾਂ ਬੰਦਾ ਥੱਲੇ ਉੱਤਰ ਕੇ ਆਪਦਾ ਲੀਵਰ ਥੱਲੇ ਸੱਟ ਲੂਗਾ
ਠੀਕ ਹੈ ਜੀ। ਆਹ ਮਿੱਤਰੋ ਚੀਜ਼ ਫਾਇਦੇ ਵਾਸਤੇ ਲੱਗੀ ਹੈ, ਇਹ ਜ਼ਰੂਰ ਖੁੱਲ੍ਹੀ ਰਖਾਇਆ ਕਰੋ ਉੱਤੋਂ, ਵਾਕਈ ਸਹੀ ਚੀਜ਼ ਹੈ। ਤੇ ਬਾਕੀ ਬਈ ਫਾਲੇ ਤਾਂ ਤੁਸੀਂ ਇੱਕ ਵਾਰੀ ਨਾਲ ਦਿੰਨੇ ਆ ਤੇ ਬਾਕੀ ਅਗਲਾ ਜਿੱਥੋਂ ਮਰਜ਼ੀ ਪਾਵੇ, ਹਨਾ।
ਜਿੱਥੋਂ ਮਰਜ਼ੀ।
ਠੀਕ ਹੈ। ਇਸ ਤੋਂ ਬਾਅਦ ਵੀ ਇਹ ਆਪਣੇ 13 ਹਲ ਪਏ ਆ ਜੀ, ਇਹਨਾਂ ਦੀ ਵੀ ਮਜ਼ਬੂਤੀ ਵੀ ਫੁੱਲ ਆ ਉਵੇਂ ਹੀ।
ਹਾਂਜੀ, ਸੇਮ ਹੀ ਆ ਬਈ ਸਾਰਾ ਕੁਛ, ਲੋਹਾ ਸਾਰਾ ਸੇਮ ਆ, ਥੱਲੇ ਵਾਲੀ ਟੈਨ ਤੋਂ ਲੈ ਕੇ ਸਿਰੇ ਤੱਕ, ਸਿਰਫ ਉਹਦੇ ਨਾਲ ਫੋਲਡਿੰਗ ਕਰਦੇ ਆ ਵੀ ਉਹ ਵੱਡੇ ਕਰਕੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਨਾਲ ਟਰਾਲੀਆਂ ਵੀ ਬਣ ਰਿਹਾ, ਟਰਾਲੀ ਤੇ ਵੀ ਆਵਾਂਗੇ। ਤੇ ਬਾਕੀ ਜਿਹੜੇ ਆਹ ਹਲ ਜਾ ਰਹੇ, ਇਹ ਤੁਹਾਨੂੰ ਦਿਖਾ ਦਈਏ ਮਿੱਤਰੋ। ਇਹ ਹੈਗੇ ਆ ਜੀ 17।
ਹਾਂ, ਇਹ 17, 13 ਤੋਂ 17।
ਅੱਛਾ, 13 ਤੋਂ 17 ਬਾਈ।
ਹਾਂ, ਆਹ ਇਹਦੇ 'ਚ ਅਸੀਂ ਆਹ ਫੱਟੀ ਲਾਉਣੇ ਅੱਗੇ ਲਿੰਕਾਂ ਦੀ।
ਠੀਕ ਹੈ ਜੀ।
ਮੰਨ ਲਓ ਇਹ ਨਹੀਂ ਹੈਗਾ ਕਿ ਵੀ ਮੈਂ ਅਗਲੇ ਨੇ ਆਪਦਾ ਬਜਟ ਵੇਖਣਾ ਕੀ ਹਿਸਾਬ ਕਿਤਾਬ।
ਬਿਲਕੁਲ ਬਿਲਕੁਲ। ਤੇ ਇਹਦੇ ਨਾਲ ਵੀ, ਹਾਂਜੀ, ਇਹਦੇ ਨਾਲ ਵੀ ਮਜ਼ਬੂਤੀ ਫੁੱਲ ਆ, ਮਤਲਬ ਉਹਦਾ ਕੋਈ ਮੈਟਰ ਨਹੀਂ।
ਇਹਦੇ ਤੇ ਟਾਇਰ ਨਹੀਂ ਲੱਗੇ। ਉਹ ਇਸ ਚੀਜ਼ ਦਾ ਕੋਈ ਮੈਟਰ ਨਹੀਂ, ਉਹ ਤਾਂ ਸੋਹਣ ਪੁਣਾ ਹੀ ਆ ਬਸ।
ਠੀਕ ਹੈ, ਉਹ ਤਾਂ ਸੋਹਣ ਪੁਣਾ ਇਹ ਤਾਂ। ਠੀਕ ਹੈ, ਠੀਕ ਹੈ ਜੀ। ਇੱਥੇ ਕਿਵੇਂ ਦੱਸ ਰਹੇ ਵੀ ਟਾਇਰ ਨਹੀਂ ਲੱਗੇ?
ਇਹਨਾਂ ਨੇ ਟਾਇਰ ਨਹੀਂ ਲਾਏ ਸੀ, ਉਹ ਚੱਲਦੇ ਆ ਟਾਇਰਾਂ ਤੋਂ ਬਿਨਾਂ ਵੀ।
ਠੀਕ ਹੈ ਜੀ। ਹੂੰ।
ਆਪਸ਼ਨ ਦਿੱਤੀ ਆ ਅਸੀਂ, ਆ ਫੱਟੀ ਲਾਈ ਹੋਈ ਆ ਵਿੱਚ ਵੀ ਜੇ ਅਗਲੇ ਨੇ ਲਾਉਣੇ ਹੋਣ ਤੇ ਜਦੋਂ ਮਰਜ਼ੀ ਲਵਾ ਸਕਦਾ ਹੈ।
ਠੀਕ ਹੈ ਜੀ। ਅੱਛਾ, ਮੰਨ ਲਓ ਸੱਲ ਵੀ ਦੇ ਤੇ।
ਆਪਸ਼ਨ ਦੇਤੀ ਅਸੀਂ। ਹਾਂ, ਸਾਰੀ ਆਪਸ਼ਨ ਦਿੱਤੀ ਹੋਈ ਆ ਵੀ ਆਲਾ ਜਿਵੇਂ ਮਰਜ਼ੀ ਜਦੋਂ ਜੀ ਕਰੇ ਲਾ ਲੈ।
ਹਾਂ, ਜੇ ਕੱਲ ਨੂੰ ਲੋੜ ਪਵੇ ਤਾਂ ਬੰਦਾ ਲਾ ਦੇ ਸਿੱਧੇ। ਸਹੀ ਹੈ, ਸਹੀ ਹੈ ਜੀ। ਇਹ 13 ਤੋਂ 17। ਤੇ ਬਾਈ ਇਹ ਮੰਨ ਲਓ ਘੱਟ ਬਜਟ ਦੇ ਵਿੱਚ ਤਿਆਰ ਹੋਏ ਆ ਜੀ। ਤੇ ਠੀਕ ਹੈ ਜੀ।
ਬਜਟ ਘੱਟ ਨਹੀਂ ਕਹਿ ਸਕਦੇ ਆਪਾਂ। ਮੰਨ ਲਓ ਅਗਲੇ ਨੇ ਵਾਹੁਣੇ ਆ, ਉਹ ਅਗਲੇ ਨੇ ਵਿਖਾਉਣੇ ਆ,
ਠੀਕ ਹੈ, ਇਹ ਵੀ ਗੱਲ ਹੈ।
ਇਹ ਵਾਹੁਣ ਵਾਲੇ ਨੂੰ ਇਹ ਬਜਟ ਚੀਜ਼ ਸੇਮ ਹੀ ਆ, ਬਾ ਵੀ ਇਹਦੇ ਚ ਮਜ਼ਬੂਤੀ ਉਨੀ ਹੀ ਆ, ਮੋਡੀਫਿਕੇਸ਼ਨ ਨਹੀਂ ਜ਼ਿਆਦਾ ਹੋਏਗੀ।
ਹਾਂ ਹਾਂ, ਆਹੋ ਬਈ, ਜ਼ਿਆਦਾ ਮੋਡੀਫਿਕੇਸ਼ਨ ਜੀ ਨਹੀਂ ਕਰੀ। ਹਾਂ ਹਾਂ ਹਾਂ, ਸੋਹਣ ਪੁਣਾ ਘੱਟ ਹੋ ਸਕਦਾ ਪਰ ਚੱਲਣ ਦੇ ਵਿੱਚ।
ਹਾਂ, ਉਹੀ ਬੁਸ਼ ਲੱਗੇ ਆ ਵੇਲੋ ਲੋਕਾਂ ਦੇ ਪੈਪ ਦੇ ਲਾਏ ਹੁੰਦੇ ਆ।
ਠੀਕ ਹੈ ਜੀ, ਸਹੀ ਹੈ, ਸਹੀ ਹੈ। ਤੇ ਆਪਾਂ ਮਿੱਤਰੋ ਇਹ ਜਿਨ੍ਹਾਂ ਦੇ ਹਲ ਹੈ ਜੀ, ਆਪਾਂ ਉਹਨਾਂ ਨੂੰ ਵੀ ਤੁਹਾਡੇ ਨਾਲ ਮਿਲਾਉਣੇ। ਉਸ ਤੋਂ ਬਾਅਦ ਆਪਾਂ ਟਰਾਲੀ ਹੋਰਾਂ ਬਾਰੇ ਵੀ ਗੱਲ ਕਰਾਂਗੇ, ਹੋਰ ਜਿਹੜਾ ਬਾਈ ਹੋਰੀ ਕਿਰਾਇਆ ਬਣਾਉਂਦੇ ਉਹਦੇ ਬਾਰੇ ਵੀ ਗੱਲ ਕਰਾਂਗੇ। ਕੋਈ ਨਹੀਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਆਪਣਾ ਸ਼ੁਭ ਨਾਮ ਜੀ?
ਹਾਕਮ ਸਿੰਘ ਵਿਰਕ, ਪਿੰਡ ਕਲ ਕਲਾਂ, ਮੋਗਾ ਜੀ।
ਠੀਕ ਹੈ ਜੀ। ਤੇ ਪਿੰਡ? ਘੱਲ ਕਲਾਂ, ਮੋਗਾ ਜੀ। ਠੀਕ ਹੈ ਜੀ। ਤੇ ਇੰਨੀ ਦੂਰ ਬਾਬਾ ਜੀ ਕਿਵੇਂ ਆਏ ਫਿਰ ਤੁਸੀਂ?
ਮੈਂ ਨਾ ਇਹਨਾਂ ਦਾ ਨੈੱਟ ਦੇ ਉੱਤੇ ਦੇਖਿਆ ਸੀਗਾ ਤੇ ਦੇਖ ਕੇ ਮੈਨੂੰ ਚੰਗਾ ਲੱਗਾ, ਫਿਰ ਮੈਂ ਤਾਂ ਇੰਨੀ ਵਾਟ ਆਇਆ।
ਠੀਕ ਹੈ ਜੀ। ਚੰਗਾ, ਠੀਕ ਹੈ, ਤਾਂ ਇੰਨੀ ਦੂਰ ਆਏ।
ਹਾਂਜੀ ਹਾਂਜੀ, ਬਹੁਤ ਵਧੀਆ ਹੈਗਾ, ਬਹੁਤ।
ਤੇ ਫਿਰ ਬਾਈ ਕਿਵੇਂ ਲੱਗਿਆ ਕੰਮ ਕਾਰ ਜੀ? ਜਿਵੇਂ ਦੇ ਹਲ ਸੋਚ ਕੇ ਆਏ ਸੀ ਬਈ ਉਵੇਂ ਹੈਗੇ ਜੀ?
ਉਹ ਉਦੋਂ ਵੀ ਵਧੀਆ ਹੈ, ਉਸ ਤੋਂ ਵੀ ਵਧੀਆ ਹੈ ਜੀ।
ਠੀਕ ਹੈ, ਚਲੋ ਬਹੁਤ ਵਧੀਆ ਜੀ।
ਹਾਂਜੀ ਹਾਂਜੀ
ਤੇ ਇੱਥੋਂ ਇੱਕ ਚੀਜ਼ ਹੋਰ ਬਾਬਾ ਜੀ, ਜਿਵੇਂ ਬਾਈ ਜੀ ਹੋਰੀ ਦੱਸ ਰਹੇ ਸੀਗੇ ਵੀ ਇਹ ਤੇ ਬਾਹਲਾ ਕੋਈ ਨਜਾਇਜ਼ ਨਹੀਂ ਲਵਾਇਆ, ਤੁਸੀਂ ਕੰਮ ਲੈਣਾ ਮਤਲਬ ਜ਼ਿਆਦਾ।
ਹਾਂਜੀ ਹਾਂਜੀ, ਅਸੀਂ ਤਾਂ ਘਰੇ ਵਾਹੁਣ ਵਾਸਤੇ ਹੀ ਆ।
ਹਾਂ ਵੀ ਆਪਣਾ ਕੋਈ ਸਟੇਟਸ ਵਾਲਾ ਕੰਮ ਹੈ ਨਹੀਂਗਾ।
ਹਾਂ, ਖੇਤੀਬਾੜੀ ਦਾ ਕੰਮ ਹੈ। ਤੇ ਇੱਕ ਮੈਂ ਜ਼ਿਆਦਾ ਜਿਵੇਂ ਮੇਰੇ ਕੋਲ ਟਰੈਕਟਰ ਵੀ ਹੈਗਾ, ਬਹੁਤ ਤਿੰਨ ਟਰੈਕਟਰ ਹੈਗਾ, ਇੱਕ ਟਰੈਕਟਰ ਵੱਡਾ ਨਿਊ ਹਾਲੈਂਡ, ਉਹਦੇ ਵੀ ਕੋਈ ਡੈਕ ਡੁੱਕ ਵਗੈਰਾ ਕੁਛ ਨਹੀਂ, ਜੋ ਏਜੰਸੀ ਦਾ ਲੱਗ ਕੇ ਆਇਆ ਉਹ ਹੀ ਆ।
ਠੀਕ ਹੈ, ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਫਾਲਤੂ ਕੋਈ ਲਾਈਟ ਵੀ ਨਹੀਂ ਲੱਗੀ ਕਿਤੇ ਵੀ, ਟਰੈਕਟਰ ਦੇ ਉੱਤੇ ਸੁਰਾਖ ਨਹੀਂ ਮਾਰਿਆ, ਜਿਵੇਂ ਏਜੰਸੀ ਨੇ ਦਿੱਤਾ ਉਵੇਂ ਹੀ ਆ।
ਅੱਛਾ, ਉਵੇਂ ਦਿੱਤਾ ਹੈ।
ਹਾਂ, ਇਹ 72 ਮਾਡਲ ਇੰਪੋਰਟਡ, ਇਹ ਵੀ ਨਹੀਂ ਵੇਚਿਆ ਅਜੇ ਤੱਕ, ਸੈਲਫ ਸਟਾਰਟ ਆ।
ਠੀਕ ਹੈ। ਲੈ ਬਾਪੂ ਦੇ ਆਪਾਂ ਟਰੈਕਟਰ ਬਾਰੇ ਵੀ ਤੁਹਾਨੂੰ ਦਿਖਾਈਏ ਜੀ। ਤੇ ਬਾਕੀ ਇਹ ਕੰਮ ਦੀਆਂ ਗੱਲਾਂ ਬਜ਼ੁਰਗਾਂ ਦੀਆਂ।
ਹਾਂ, ਇਹ ਜੀਟਰ 2011, ਮੇਡ ਇਨ ਚੈਕੋਸਲੋਵਾਕੀਆ।
ਅੱਛਾ, ਇਹ 20 11 ਟਰੈਕਟਰ ਹੈ ਜੀ।
ਇਹ 2011 ਪਰਲੇ ਪਾਸੇ ਦੀ ਇਹ ਦਿਸੇਗਾ ਵੀ ਇਹਦਾ ਆਹ ਸਾਰਾ ਜਿਹੜਾ ਹੈਗਾ।
ਠੀਕ ਹੈ, ਮੈਨੂੰ ਲੱਗਿਆ 25 11 ਹੈ।
ਆਵੇ। ਨਹੀਂ ਨਹੀਂ ਨਹੀਂ, ਇਹ 25 11 ਨਹੀਂ। ਆਹ ਦੇਖਣਾ, ਉਹ ਪਲੇਟ ਤੇ ਗਾਂ ਲਿਖਿਆ ਹੈਗਾ, ਆਹ ਦੇਖੋ ਜੀਟਰ 2011।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂ, ਇਹਦੇ ਉੱਲੇ ਆ ਗਿਆ ਇੱਥੋਂ, ਹੁਣ ਮਿਟ ਗਿਆ ਉਹ 20 11।
ਹਾਂਜੀ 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 ਹਾਂਜੀ, ਹਾਂ ਇਹਦਾ ਹੈਗਾ।
ਅੱਛਾ ਇੱਥੇ, ਹਾਂ ਠੀਕ ਹੈ ਜੀ। ਹਾਂ ਸਹੀ ਹੈ ਮਿੱਤਰੋ, 2011 ਟਰੈਕਟਰ ਹੈ।
ਇਹਦਾ ਉਸ ਟਾਈਮ ਤੇ ਹਵਾ ਭਰਨ ਵਾਲਾ ਪੰਪ ਪੰਪ ਵੀ ਸਾਰਾ ਕੁਛ ਉਵੇਂ ਚਾਲੂ ਆ ਸਭ ਕੁਛ।
ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਕੀ ਬਾਈ ਜੀ, ਜਿਵੇਂ ਤੁਸੀਂ ਇੰਨੀ ਦੂਰੋਂ ਇਹਨੂੰ ਲੈ ਕੇ ਆਏ, ਫਿਰ ਇਹਦੀ ਹਾਲਤ ਤਾਂ ਹੁਣ ਆਪਾਂ ਸਮਝ ਹੀ ਸਕਦੇ ਹਾਂ ਵੀ ਸਿਰਾ ਹੋਊ, ਜਿਹੜੇ ਇੰਨੇ ਭਾਰੇ 5-6 ਕੁਆਂਟਲ ਦੇ ਹਲ ਲੈ ਕੇ ਜਾਊਗਾ।
ਹਾਂਜੀ, ਅਜੇ ਤੱਕ ਵੀ ਇਹਦੀ ਮਤਲਬ ਲੈਫਟ ਉਵੇਂ ਦੀ ਉਵੇਂ ਆ, ਕੁਛ ਨਹੀਂ ਕੀਤਾ, ਕੁਛ ਨਹੀਂ ਗੇਅਰ ਨੂੰ ਕੀਤਾ।
ਠੀਕ ਹੈ, ਕੁਛ ਨਹੀਂ ਕਰਾਇਆ ਲੈਫਟ ਨੂੰ? ਅੱਛਾ,
ਇੰਜਨ ਜਿਹੜਾ ਹੈਗਾ ਉਹ ਇੱਕ ਵਾਰੀ ਉੱਪਰੋਂ ਉੱਪਰੋਂ ਹੋਇਆ ਬਸ।
ਠੀਕ ਹੈ ਜੀ। ਤੇ ਇਹ ਬਾਈ ਹੁਣ ਐਡੇ 17 ਹਲ ਪਾ ਕੇ ਲੈ ਜਾਊਗਾ ਉਹਨੂੰ ਇੰਨੀ ਵਾਰ?
ਮੈਂ ਕਿਹਾ ਕੋਈ ਵਾਸਤਾ ਹੀ ਨਹੀਂ, ਹੁਣ ਤਾਂ ਬਿਲਕੁਲ ਸਲੋ ਰੇਟ ਤੇ ਚੱਕਰੇਗਾ। ਅਸੀਂ ਕਈ ਵਾਰੀ ਆ ਖੰਭੇ ਖੁੰਭੇ ਖੇਤ ਦੇ ਵਿੱਚ ਟੁੱਟ ਜਾਂਦੇ ਨਾ, ਉਹ ਵੀ ਇਹਦੇ ਨਾਲ ਪੱਟ ਦਿੰਦੇ ਹੈਗੇ, ਟੁੱਟ ਖੰਭਾ ਹੈਗਾ।
ਹਾਂਜੀ ਬਾਬਾ ਜੀ। ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ,
ਕਿਉਂਕਿ ਲੈਫਟ ਆ ਇਹਦੇ ਦੇਖਣ ਨੂੰ ਅਸੀਂ ਇਹਨੂੰ ਰੰਗ ਰੁੰਗ ਨਹੀਂ ਕਰਾਇਆ, ਓਰੀਜਨਲ ਹੀ ਰੱਖਿਆ ਹੈਗਾ।
ਹਾਂਜੀ, ਮਤਲਬ ਆਪਦੀ ਉਹ ਨਿਸ਼ਾਨੀ ਜਵਾਨੀ ਵਾਲੀ ਰੱਖੀ ਹੈ।
ਹਾਂ, ਜੋ ਕੰਪਨੀ ਨੇ ਬਣਾ ਕੇ ਭੇਜੀ ਉਵੇਂ ਹੀ ਆ। ਕਿਤੇ ਦੇਖ ਲਓ ਤੁਸੀਂ ਫਾਲਤੂ ਕੋਈ ਲਾਈਟ ਲੱਗੀ ਹੋਈ, ਕੋਈ ਡੈਕ ਲੱਗਾ ਹੋਇਆ ਜ਼ਿਆਦਾ, ਕੁਛ ਨਹੀਂ, ਬਸ ਜਿਵੇਂ ਏਜੰਸੀ ਨੇ ਬਣਾ ਕੇ ਭੇਜਿਆ ਉਵੇਂ ਹੀ ਆ।
ਹਾਂ, ਠੀਕ ਹੈ, ਠੀਕ ਹੈ ਬਾਪੂ ਜੀ। ਲੈ ਮਿੱਤਰੋ ਦੇਖੋ ਵੀ 17 ਹਲ ਲੈਣ ਆਏ ਆ ਬਾਪੂ ਜੀ ਹੋਰੀ।
ਆਉਣ ਤੋਂ ਲੈ ਕੇ ਅਜੇ ਤੱਕ ਜੋ ਕੰਪਨੀ ਨੇ ਸੈਲਫ ਸਟਾਰਟ ਹੀ ਆ, ਕੋਈ ਇਹਦੇ ਪੁਲੀ ਪਾਲੀ ਕੁਛ ਨਹੀਂ ਲੱਗਾ।
ਅੱਛਾ, ਉਦੋਂ ਸੈਲਫ ਸਟਾਰਟ ਹੀ ਆਈ?
ਉਦੋਂ ਦਾ ਸੈਲਫ ਸਟਾਰਟ ਹੀ ਅੱਜ ਤੱਕ।
ਉਦੋਂ ਹੀ ਆਇਆ ਸੀਗਾ ਸੈਲਫ ਸਟਾਰਟ?
ਹਾਂ, ਉਦੋਂ ਤੋਂ ਸੈਲਫ ਸਟਾਰਟ ਹੀ ਆ, ਕੋਈ ਇਹਦੇ ਫਾਲਤੂ ਚੀਜ਼ ਲਾਈ ਨਹੀਂ ਤੇ ਕੋਈ ਲਾਈ ਨਹੀਂ।
ਲਾਈ ਨਹੀਂ, 72 ਮਾਡਲ ਹੈ।
72 ਮਾਡਲ, ਮੇਡ ਇਨ ਚੈਕੋਸਲੋਵਾਕੀਆ।
ਕਿਆ ਬਾਤ ਹੈ। ਤੇ ਬਾਈ ਘਰੇ ਬਾਈ ਜੀ ਹੋਰਾਂ ਦੇ 4 ਵੀਲ ਵੱਡੇ ਵੱਡੇ ਟਰੈਕਟਰ ਖੜੇ ਆ।
ਹਾਂ, ਇਹ ਤਾਂ ਹੁਣ ਜਿਵੇਂ ਆ ਟਰੈਕਟਰਾਂ ਦੇ ਨਾ ਆ ਜਿਹੜੇ ਹੁਣ ਵਾਲੇ, ਉਹਨਾਂ ਦੀਆਂ ਆ ਜਿਹੜੀਆਂ ਨਲਕੀਆਂ ਹੁੰਦੀਆਂ ਬਾਹਰਲੇ ਪਾਸੇ ਆ, ਇਹਦੀ ਨਲਕੀ ਹਵਾ ਵਾਲੀ ਅੰਦਰਲੇ ਪਾਸੇ ਹੋਊਗੀ ਰਮਾ ਦੇ, ਵੀ ਬਾਹਰੋਂ ਕੋਈ ਚੀਜ਼ ਲਾਉਂਦਿਆਂ ਕੋਈ ਇੱਟ ਵੱਟਾ ਨਾ ਵੱਜੇ
ਹਾਂਜੀ ਜੀ। ਅੱਛਾ, ਹਾਂ, ਠੀਕ ਹੈ। ਇਹ ਤਕਨੀਕ ਉਦੋਂ ਦੀ ਹੈ।
ਉਹਨਾਂ। ਹਾਂ, ਉਸ ਟਾਈਮ ਤੇ ਇਹਨਾਂ ਦੀਆਂ ਅਡਕਸ਼ਨਾਂ ਨੂੰ ਸਪੋਰਟਾਂ ਆਈਆਂ ਜਿਹੜੀਆਂ ਕਿ ਆਪਣੇ ਰੱਖ ਲਓ ਵੀ 90 91 ਚ 25 11 ਨੂੰ ਲਾਈਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਬਾ ਜੀ।
ਹਾਂ
ਚਲੋ ਹਾਂ, ਹਲ ਤਾਂ ਫਿਰ ਬਹੁਤ ਪਸੰਦ ਲੱਗੇ ਜੀ।
ਹਾਂਜੀ ਹਾਂਜੀ, ਬਹੁਤ ਪਸੰਦ ਲੱਗੇ, ਬਹੁਤ ਵਧੀਆ ਕੰਮ ਕੀਤਾ ਵੀਰ ਨੇ।
ਚਲੋ ਵਧੀਆ ਹੋਇਆ ਜੀ। ਤੇ ਬਾਕੀ ਬਾਈ ਉਹ ਤੁਹਾਡੇ ਤਾਂ ਨੇੜੇ ਹੋਰ ਵੀ ਮੰਨ ਲਓ ਸ਼ਹਿਰਾਂ 'ਚ ਬਣਦੇ ਹੋ?
ਸਾਡੇ ਤਾਂ ਹੁਣ ਕੋਲੇ ਮੋਗਾ ਹੈਗਾ, ਨਾਲ ਹੀ 15 18 ਕਿਲੋਮੀਟਰ ਤੇ ਤਲਵੰਡੀ ਭਾਈ ਆ।
ਹਾਂਜੀ, ਠੀਕ ਹੈ। ਪਰ ਮਨ ਇੱਥੇ ਖੜਾ ਮਨ ਤੁਹਾਡਾ?
ਅਕਸਰ ਮੈਂ ਹਾਂ ਇੱਥੇ ਖੜਾ ਮਨ, ਮੈਂ ਛੱਡ ਕੇ ਗਿਆ ਇਹਨੂੰ ਵੀ ਅੱਜ ਸਮਝ ਲਓ ਵੀ ਕਾਫੀ ਟਾਈਮ ਹੋ ਗਿਆ ਗਾ। ਮੈਂ ਕਿਹਾ ਵੀ ਕੋਈ ਤਲਕਾ ਨਹੀਂ, ਟਰੈਕਟਰ ਸਾਡੇ ਕੋਲ ਵਾਧੂ ਆ।
ਠੀਕ ਹੈ,
ਇਹ ਤੋਂ ਬਿਨਾਂ ਘਰੇ ਕੰਮ ਕਰਨ ਵਾਲੇ ਦੋ ਟਰੈਕਟਰ ਹੋਰ ਆ।
ਠੀਕ ਹੈ ਜੀ, ਠੀਕ ਹੈ ਜੀ। ਪਹਿਲਾਂ ਟਰੈਕਟਰਾਂ ਹੀ ਛੱਡ ਗਏ ਸੀ ਖਾਲੀ, ਅੱਜ ਐਂ ਲੈ ਕੇ ਚੱਲੇ ਆ।
ਹਾਂ ਹਾਂ, ਆਈਂ ਅੱਜ ਲੈ ਕੇ ਜਾਣਾ।
ਠੀਕ ਹੈ। ਲੈ ਬਾਈ ਬਹੁਤ ਤੁਹਾਡਾ ਪਿਆਰ ਆਈ ਟਰੈਕਟਰ ਨਾਲ ਫਿਰ, ਜਿਹੜਾ ਆਪ ਲੈ ਕੇ ਚੱਲੇ ਅੱਜ ਹੈ ਹੌਲੀ ਹੌਲੀ ਇਸੇ ਨਾਲ ਹੀ।
ਹਾਂਜੀ ਹਾਂਜੀ, ਬਹੁਤ ਹਾਂਜੀ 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 ਹਾਂਜੀ।
ਠੀਕ ਹੈ ਜੀ। ਕਿੰਨਾ ਟਾਈਮ ਲੱਗ ਜੀ ਜਾਣ ਤੇ ਸਾਨੂੰ ਜੀ?
ਮੈਨੂੰ ਲੱਗ ਹੀ ਜਾਣਗੇ ਘੱਟੋ ਘੱਟ 5 ਜਾਂ 6 ਘੰਟੇ, ਕਿਉਂਕਿ ਉਖੜੀ ਬਚਾ ਕੇ ਹੌਲੀ ਹੌਲੀ ਜਾਣਾ ਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਚਲੋ ਠੀਕ ਹੈ ਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਤੇ ਧੰਨਵਾਦ ਜੀ ਤੁਹਾਡਾ, ਮਿਹਰਬਾਨੀ।
ਓਕੇ ਜੀ, ਓਕੇ, ਹਾਂਜੀ, ਤੁਹਾਡਾ ਵੀ ਧੰਨਵਾਦ ਜੀ।
ਲੈ ਵੀ ਮਿੱਤਰੋ, ਹੁਣ ਤੁਹਾਨੂੰ ਆਪਾਂ ਹੋਰ ਗਰਾਹਾਂ ਬਾਰੇ ਤੇ ਟਰਾਲੀਆਂ ਬਾਰੇ ਗੱਲਬਾਤ ਕਰਦੇ ਹਾਂ। ਤੇ ਇਹ ਤੁਸੀਂ ਦੇਖੋ ਜੀ ਬਾਪੂ ਜੀ ਦਾ ਦਿਲ, ਤੇ 6-7 ਘੰਟੇ ਲੱਗੇ ਨੇ। ਘੱਲ ਕਲਾਂ ਇੱਥੋਂ ਮੇਰਾ ਖਿਆਲ ਹੋਊਗਾ 70-80 ਕਿਲੋਮੀਟਰ ਆਈਡੀਆ, ਹੋ ਸਕਦਾ ਮੈਂ ਗਲਤ ਵੀ ਹੋਵਾਂ। ਤੇ ਆਹ ਹਲ 20-11 ਟਰੈਕਟਰ ਨੇ ਚੱਕ ਕੇ ਲਿਜਾਣੇ 17 ਹਲ, ਉਹ ਵੀ ਇੰਨੇ ਕਿਲੋਮੀਟਰ, ਵੇਖ ਲਓ ਤੁਸੀਂ, ਕਮਾਲ ਹੈ।
ਹਾਂਜੀ ਬਾਈ ਜੀ, ਤਾਂ ਹੁਣ ਆਪਾਂ ਕਰਾਹੇ ਬਾਰੇ ਵੀ ਇੱਕ ਜਾਣਕਾਰੀ ਦੇ ਦਈਏ ਬਾਈ।
ਹਾਂਜੀ,
ਇੱਕ ਆਪਣਾ ਡਰਾ ਚੱਲੀ ਜਾਂਦਾ ਜੀ, ਉਹਦੇ ਬਾਰੇ ਵੀ ਮਿੱਤਰੋ ਤੁਹਾਨੂੰ ਜਾਣਕਾਰੀ ਦਿੰਨੇ ਆ, ਤੇ ਅੰਦਰ ਸੁਹਾਗੇ ਬਣਦੇ ਉਹਦੇ ਬਾਰੇ ਵੀ, ਟਰਾਲੀ ਵੀ ਬਣਦੀ ਹੈ, ਤਾਂ ਕੋਸ਼ਿਸ਼ ਕਰਾਂਗੇ ਥੋੜ੍ਹੇ ਥੋੜ੍ਹੇ ਟਾਈਮ ਦੇ ਵਿੱਚ ਸਾਰੀਏ।
ਆ ਜਾਓ ਜੀ।
ਤੇ ਇੱਕ ਬਾਈ ਇਹ ਮਾਡਲ ਹਜੇ ਡੈਮੋ ਵਾਲਾ ਹੀ ਹੈ ਇਹ?
ਇਹ ਡੈਮੋ ਵਾਲਾ ਹੀ ਹੈ ਬਈ, ਇਹ ਤਾਂ ਸਿਰਫ ਅਸੀਂ ਆਪਦੇ ਵਾਸਤੇ ਸੈਂਪਲ ਜਿਹਾ ਤਿਆਰ ਕੀਤਾ, ਪਰ ਜਿਹੜੀ ਚੀਜ਼ ਕੀਤੀ ਆ ਉਹ ਕਿਸੇ ਨੇ ਨਹੀਂ ਕੀਤੀ।
ਠੀਕ ਹੈ, ਠੀਕ ਹੈ। ਅੱਛਾ, ਕੀ?
ਹਾਂ, 360 ਡਿਗਰੀ ਸਾਰੇ ਕਰਦੇ ਆ।
ਠੀਕ ਹੈ ਜੀ।
ਜਿਹੜੀ ਇਹਦੀ ਆਹ ਡਾਇਰੈਕਸ਼ਨ ਆ, ਆਹ ਨਹੀਂ ਕਰਦਾ ਕੋਈ ਵੀ।
ਹਾਂਜੀ। ਅੱਛਾ, ਇਹਦਾ ਬਈ ਮਤਲਬ ਇਹ ਰਹੂਗਾ ਜਿਵੇਂ ਸਾਈਡ ਸੂਡ ਇੱਕ ਉੱਚੀ ਨੀਵੀਂ ਰੱਖਣੀ ਹੋਵੇ।
ਇੱਕ ਉੱਚੀ ਨੀਵੀਂ ਸਾਈਡ ਰੱਖਣੀ ਆ ਵੀ ਮੰਨ ਲਓ ਕਿਸੇ ਮੌਕੇ ਵੱਟ ਨਾਲ ਉੱਚੀ ਹੋ ਗਈ, ਦੂਜੇ ਪਾਸੇ ਨੂੰ ਸਿੱਟਣੀ ਆ, ਮਿੱਟੀ ਦਾ ਕੱਢਣੀ ਆ, ਜਾਂ ਇੱਕ ਪਾਸਾ ਲੱਗਦਾ ਹੀ ਨਹੀਂਗਾ, ਦੂਜੇ ਪਾਸੇ ਨੂੰ ਟਰੈਕਟਰ ਨੀਵਾਂ ਹੋਈ ਜਾਂਦਾ, ਕੱਲੀ ਗੁੱਠ ਲੱਗ ਜੂਗੀ,
ਹਾਂ, ਨੀਵਾਂ ਹੋਈ ਜਾਂਦਾ। ਬਿਲਕੁਲ ਬਿਲਕੁਲ। ਮਿੱਤਰੋ, ਜਿਵੇਂ ਅਕਸਰ ਆਮ ਹੀ ਆਪਣੇ ਜਿਹੜੇ ਬਈ ਕੰਪਿਊਟਰ ਕਰਾਹੇ ਚੱਲਦੇ ਆ, ਉਹਨਾਂ ਤੋਂ ਵੀ ਨਹੀਂ ਵੱਟ ਨਾਲ ਚੱਕਿਆ ਜਾਂਦਾ ਹੁੰਦਾ, ਇਹ ਕੱਢੂਗਾ ਕਾਰਡ ਉੱਥੇ।
ਨਹੀਂ ਚੱਕਿਆ ਜਾਂਦਾ। ਇਹ ਕੱਢੂਗਾ, ਵੱਟ ਦੇ ਨਾਲੋਂ ਲਾਊਗਾ। ਜੇ ਕਿਸੇ ਮੌਕੇ ਵੱਟ ਪਾਉਣੀ ਵੀ ਆ ਤੇ ਇਹਦੇ ਨਾਲ ਵੱਟ ਪੈ ਵੀ ਜਾਣੀ, ਉਹ ਪਲੇਟ ਲੈ ਜਾਣੀ ਆ, ਉਧਰ ਨੂੰ ਪਤਲੀ ਜੀ ਕਰਕੇ ਮਿੱਟੀ ਛਾਲ ਨਾਲ ਵੱਟ ਦੇ ਛੱਡੀ ਜਾ ਵੀ ਦੂਰੋਂ ਇੱਕ ਥਾਂ ਤੋਂ ਨਹੀਂ ਮਿੱਟੀ ਖਿੱਚਣ ਦੀ ਲੋੜ, 8 ਫੁੱਟ ਥਾਂ ਦੇ ਵਿੱਚੋਂ ਮਿੱਟੀ ਖਿੱਚ ਕੇ ਵੱਟ ਦੇ ਨਾਲ ਲਾਊਗਾ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ। ਤੇ ਇਹ ਬਈ ਪਲੇਟ ਵੀ ਫਿਰ ਖੁੱਲਦੀ ਕਰਤੀ।
ਇਹ ਦੋਨੋਂ ਪਲੇਟਾਂ ਖੁੱਲਦੀਆਂ ਕੀਤੀਆਂ ਬਈ ਮਿੱਟੀ ਤਾਂ ਹੀ ਜਾਊਗੀ ਪਾਸੇ ਨੂੰ।
ਵਾਹ ਬਈ ਤੇਰੇ। ਠੀਕ ਹੈ। ਲੈ ਵੀ ਮਿੱਤਰੋ, ਆਹ ਪਲੇਟ ਖੋਲ ਕੇ ਇੱਕ ਸਾਈਡ ਮਿੱਟੀ ਵੀ ਤੁਸੀਂ ਘੱਲ ਸਕਦੇ ਆ। ਬਾਕੀ ਜਿਵੇਂ ਕਿ ਉਹ ਉੱਥੇ ਵੀ ਬਹੁਤ ਕੰਮ ਦਿੰਦਾ ਇਹ ਬਈ, ਜਿਹਨੇ ਪਾਈਪ ਲਾਈਨ ਪਵਾਈ ਹੋਵੇ, ਝਰੀ ਭਰਨੀ ਹੋਵੇ।
ਹਾਂ, ਇੱਕ ਪਾਸੇ ਟੇਢਾ ਕਰਕੇ ਤੁਰਿਆ ਜਾ ਨਾਲ, ਤੇ ਇਹ ਨਹੀਂ ਹੈਗਾ ਗਾ ਵੀ ਮਿੱਟੀ ਨਾ ਪਊ।
ਬਿਲਕੁਲ ਬਿਲਕੁਲ ਬਈ। ਤੇ ਉਹ ਤੁਸੀਂ ਦੇਖ ਲਿਆ ਮਿੱਤਰੋ। ਉਸ ਤੋਂ ਬਾਅਦ ਟਰਾਲੀਆਂ ਵੀ ਬਹੁਤ ਚੰਗੇ ਢੰਗ ਨਾਲ ਬਣਦੀਆਂ, ਇਹਨਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਇਹ ਆਪਾਂ 11 ਫੁੱਟ ਆ ਬਈ ਇਹ ਤਾਂ, ਇਸ ਤੋਂ ਉੱਪਰ ਜਾ ਸਕਦੇ ਹਾਂ ਸਿਰੇ ਤਾਈਂ, ਕੋਈ ਆਲੀਆਂ ਉਲੀਆਂ ਵਾਲਾ ਆ ਜੇ।
11 6 ਜਿੱਥੇ ਮਰਜ਼ੀ ਜਾ ਸਕਦੇ ਆ, ਕੋਈ ਜਿੱਥੇ ਮਰਜ਼ੀ ਜਾ ਸਕਦਾ, ਖੁੱਲ੍ਹਾ ਹੀ ਕੰਮ।
ਠੀਕ ਹੈ, ਖੁੱਲ੍ਹਾ ਹੀ ਕੰਮ।
ਹਾਂ
ਤੇ ਜਿਹੋ ਜਿਹੀ ਚੀਜ਼ ਤੁਸੀਂ ਚਾਹੋਗੇ ਮਿੱਤਰੋ, ਉਦੋਂ ਵੱਧ ਕੇ ਦਿੱਤੀ ਜਾਊਗੀ ਇਹ ਵਰਕਸ਼ਾਪ ਤੇ। Anmol engg works ਪਿੰਡ ਸ਼ਾਮ ਸਿੰਘ ਵਾਲਾ। ਬਈ ਇਹਦੇ ਤਾਂ ਬਈ ਚਾਦਰ ਲਈ ਬੈਠਾ ਯਾਰ।
ਬਈ ਇੱਧਰ ਮਾਲਵੇ 'ਚ ਨਹੀਂ ਚੱਲਦੇ, ਮਾਝੇ 'ਚ ਚੱਲਦੇ ਆ।
ਅੱਛਾ, ਅੱਛਾ, ਵਿੱਚੋਂ ਬੰਦ।
ਮਾਝੇ 'ਚ ਇਸ ਤਰ੍ਹਾਂ ਹੀ ਚੱਲਦੇ ਆ, ਵਿੱਚੋਂ ਬੰਦ ਚਾਦਰ ਦੇ ਐਸਾ ਫੈਕਸ ਇੱਥੋਂ ਪਾਇਆ ਸੰਗਲ, ਚੱਕ ਕੇ ਮੂਧਾ ਕੀਤਾ,
ਠੀਕ ਹੈ, ਠੀਕ ਹੈ ਜੀ,
ਸਿੱਧਾ ਕਰਕੇ ਦੂਜੇ ਪਾਸੇ ਨੂੰ ਹਿੱਸੇ ਤੇ ਜਾ ਵੜਿਆ।
ਠੀਕ ਹੈ ਬਈ,
ਹਜੇ ਬਣੀ ਜਾਂਦਾ, ਕੰਪਲੀਟ ਨਹੀਂ ਹੋਇਆ।
ਓਕੇ।
ਆਹ ਇਹਦੀ ਹੁੱਕ ਲੱਗ ਗਈ, ਇੱਥੋਂ ਪੈ ਜਾਣਾ ਟਰੈਕਟਰ ਮਗਰੇ ਨੇ।
ਠੀਕ ਹੈ ਜੀ,
ਆਹ ਡਈ ਬਣ ਗਈ।
ਠੀਕ ਹੈ,
ਜਦੋਂ ਆਪਾਂ ਮਾਰਨਾ, ਇਹਨੂੰ ਕਿੱਲੀ ਕੱਢ ਕੇ ਇਹਨੂੰ ਇੱਧਰ ਕਿੱਲੀ ਪਾ ਦੇਣੀ ਆ,
ਠੀਕ ਹੈ। ਉਦੋਂ ਤਾਂ ਨੂੰ ਹੋ ਗਿਆ ਵੀ।
ਉਹਦੇ ਤਾਂ ਹੋ ਜਾਣਾ, ਨਹੀਂ ਤਾਂ ਵੱਟ ਵੁੱਟ ਚੜੂਗਾ।
ਹਾਂ, ਸਾਰੀ ਸਾਈਡ ਸਾਫ਼ ਹੋ ਗਈ, ਉਧਰੋਂ ਵੀ ਸਾਫ਼ ਹੀ ਕੰਮ।
ਉਧਰੋਂ ਵੀ ਸਾਫ਼। ਇੱਕ ਤਾਂ ਬੈਲੈਂਸ ਹੋ ਗਿਆ ਹਿੱਸੇ ਦੇ ਬਰੋਬਰ, ਵੀ ਇਹ ਹਿੱਸੇ ਨਾਲ ਕਈ ਵਾਰ ਵਜਨ ਵੱਧ ਘੱਟ ਮੁੜ ਕੇ ਇੱਕ ਪਾਸੋਂ ਦਬਣ ਲੱਗ ਪੈਂਦਾ।
ਠੀਕ ਹੈ, ਠੀਕ ਹੈ। ਸਹੀ ਹੈ ਬਈ, ਸਹੀ ਹੈ ਤੇਰੀ ਗੱਲ, ਜਮਾਂ ਸਿਰਾ ਲਾਤਾ।
ਹਾਂ,
ਤੇ ਬਾਕੀ ਇਧਰੋਂ ਕਿੱਲੀ ਐਂ ਪਾਈ ਹੋਈ ਤਾਂ ਡਈ ਬਣ ਜਾਣੀ ਇਹਦੀ।
ਇਸ ਇੱਥੇ ਬਣ ਗਿਆ, ਨਾਲ ਤਾਂ ਡਈ ਬਣ ਗਈ ਇਹ।
ਹੂੰ।
ਤੇ ਨਾਲੇ ਖਿੱਚ ਬਣ ਗਈ।
ਬਿਲਕੁਲ ਬਿਲਕੁਲ ਮਿੱਤਰੋ ਜੀ।
ਹਜੇ ਬਣੀ ਜਾਂਦਾ, ਕੋਈ ਸਫਾਈ ਸਫੂਈ ਦੇਣ ਵਾਲੀ ਆ, ਗੁੱਠਾ ਗੱਠਾ ਵੱਢਾਂਗੇ ਆਹ ਜਿਹੜੀਆਂ, ਫਿਰ ਥੋੜ੍ਹਾ ਜਿਹਾ ਸੋਹਣਾ ਹੋਰ ਹੋਊਗਾ।
ਠੀਕ ਹੈ ਬਾਈ।
ਹਜੇ ਕੁਛ ਹੋਰ ਲਾਵਾਂਗੇ, ਇਹਦੀ ਮੋਡੀਫਿਕੇਸ਼ਨ ਕਰਾਂਗੇ ਇਹਨੂੰ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਊਂ ਠੀਕ ਹੈ, ਸਫਾਈ ਸਫੂਈ ਵਧੀਆ ਹੁੰਦਾ, ਭਰਨ ਭੁਰਨ ਦੀ ਕੋਈ ਸ਼ਿਕਾਇਤ?
ਮੈਂ ਨਾ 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 ਨਾ, ਇਹ ਨਾ ਬਣਾਈ ਬਣਦੇ ਹੀ ਇਸ ਬੇਸ 'ਤੇ ਆ ਵੀ ਵਜਨ ਨਹੀਂ ਰੱਖਦੇ, ਉਹਦੇ ਵਿੱਚ ਮਿੱਟੀ ਨਾਲ ਭਰ ਜਾਂਦਾ।
ਠੀਕ ਹੈ ਜੀ। ਠੀਕ ਹੈ।
ਉਧਰ ਜ਼ਮੀਨਾਂ ਹੋਰ ਹਿਸਾਬ ਦੀਆਂ, ਤੇ ਜਦੋਂ ਇਹਨਾਂ ਨੇ ਦੂਜੇ ਪਾਸੇ ਕਰਕੇ ਹਿੱਸੇ ਤੇ ਰੱਖਿਆ, ਮਿੱਟੀ ਵਿੱਚੋਂ ਵਾਂ ਚੋਂ ਨਿਕਲ ਗਈ ਤੇ ਵੱਲ ਵਿਹਲਾ।
ਹਾਂ। ਠੀਕ ਹੈ, ਉਦੋਂ ਖਾਲੀ ਹੋ ਗਿਆ।
ਇਹ ਤੋਂ ਤਿੰਨ ਚਾਰ ਕੰਮ ਲੈਂਦੇ ਉਹ, ਅਸੀਂ ਤਾਂ ਉੱਧਰ ਜਾਈਦਾ ਮਸ਼ੀਨ ਮਸ਼ੂਨ ਲੈ ਕੇ।
ਅੱਛਾ ਜੀ।
ਇਹ ਇੱਕ ਤਾਂ ਇਹ ਬਾਹਰ ਰੱਖ ਲੈਂਦੇ ਆਪਣੇ ਕੌਲਿਆਂ ਨਾਲ, ਜਦੋਂ ਦੂਜੇ ਪਾਸੇ ਨੂੰ ਹੋ ਗਿਆ ਥੜੀ ਬਣ ਜਾਂਦੀ ਆ।
ਹੂੰ। ਥੜੀ ਬਣ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਬੜੇ ਕੰਮ ਆਉਂਦੇ ਆ।
ਹਾਂ, ਉਧਰੋਂ ਵੀ ਸਾਫ਼ ਆ ਸਾਰਾ ਹਨਾ।
ਹਾਂ, ਉਧਰੋਂ ਸਾਫ਼ ਚਾਦਰ ਲੱਗੀ ਸਾਰੀ ਪਲੇਨ।
ਹਾਂ, ਬਿਲਕੁਲ ਬਿਲਕੁਲ ਬਾਈ, ਚਲੋ ਇਹ ਵੀ ਸਹੀ ਹੈ ਕੰਮ।
ਹਾਂ,
ਤੇ ਬਾਈ ਇੱਕ ਆਪਣਾ ਮਾੜਾ ਜਿਹਾ ਤੁਹਾਨੂੰ ਦਰਸ਼ਕ ਵੀਰੋ ਅੱਜ ਕਰਾਇਆ ਉਹ ਹੈ ਨਹੀਂਗਾ ਜਿਹੜਾ ਬਾਈ ਹੋਰਾਂ ਨੇ ਪਹਿਲਾਂ ਬਣਾਏ, ਉਹਦੀ ਤੁਹਾਨੂੰ ਫੋਟੋ ਵੀ ਲਾ ਦਿੰਨੇ ਆ। ਤੇ ਉਹ ਵੀ ਬਾਈ ਹੁਣ ਨਾਲ ਉਹਦੇ ਤਵੇ ਲਾ ਦਿੰਨੇ ਆ ਤੁਸੀਂ?
ਉਹਦੇ ਤਵੇ ਲਾ ਦਈਦੀ, ਨਾਲ ਸੱਬਲ ਲਾ ਦਈਦੀ, ਤਿੰਨ ਚਾਰ ਕੰਮ ਦੇ ਜਾਂਦਾ।
ਠੀਕ ਹੈ ਜੀ, ਤਿੰਨ ਚਾਰ ਕੰਮ ਦੇ ਜਾਂਦਾ। ਠੀਕ ਹੈ, ਠੀਕ ਹੈ। ਤੇ ਆਹ ਜੇ ਕਿਸੇ ਨੇ ਆਹ ਮੋਡੀਫਿਕੇਸ਼ਨ ਕਰਾਉਣਾ, ਇਹ ਵੀ ਕਰਾ ਦਿੰਨੇ। ਲੈ ਕਿਆ ਬਾਤ ਆ ਬਾਈ।
ਇਹ ਵੀ ਕਰਾ ਦਿੰਦੇ ਆ। ਇਹ ਤਾਂ ਆਪਾਂ ਡਰਾ ਵਾਸਤੇ ਰੱਖੇ ਹੋਏ ਆ।
ਠੀਕ ਹੈ।
11 cultivator, 200 ਰੁਪਈਆ ਪਰਚੀ, ਤੇ 200 ਪਰਚੀ ਪੂਰੀ ਹੋਣ ਤੇ ਅਸੀਂ ਇਹ cultivator ਕੱਢ ਦਿੰਦੇ ਆ।
ਠੀਕ ਹੈ ਜੀ। ਅੱਛਾ ਬਾਈ।
ਜਿੱਦਣ ਪੂਰੀ ਹੋ ਗਈ ਕੱਢਤੀ, ਨਵੀਂ ਸ਼ੁਰੂ ਕਰਤੀ।
ਤੇ ਇਹ ਲੱਕੀ ਡਰਾਏ ਬਾਈ ਹੋਰੀ ਆਪਦੀ ਵਰਕਸ਼ਾਪ ਤੇ ਕੱਢ ਰਹੇ ਆ, ਜਿੱਥੇ ਆਹ ਤੁਸੀਂ ਮਗਰ ਹਲ ਦੇਖ ਰਹੇ ਆ, Anmol engg works, ਪਿੰਡ ਸ਼ਾਮ ਸਿੰਘ ਵਾਲਾ। ਤੇ ਇਹਦੀ ਬਾਈ ਹਜੇ ਤਾਂ ਕੋਈ ਤਰੀਕ ਨਹੀਂ ਆਪਾਂ ਬੰਨੀ ਵੀ, ਕੋਈ ਚੱਕਰ ਨਹੀਂ।
ਤਰੀਕ ਨਹੀਂ, ਜਿੱਦਣ 200 ਪਰਚੀ ਪੂਰੀ ਹੋ ਗਈ ਉਦਣ ਹੀ ਕੱਢ ਦਿੰਦੇ ਆ, ਤੇ ਉਦਣ ਨਵੇਂ ਅਗਲੇ ਦਿਨ ਸ਼ੁਰੂ ਕਰ ਦਿੰਦੇ ਨਵੇਂ।
ਬਸ ਠੀਕ ਹੈ, ਠੀਕ ਹੈ, ਠੀਕ ਹੈ ਮਿੱਤਰੋ। ਲੈ ਵੀ ਮਿੱਤਰੋ, ਆਹ ਹਲ ਆ ਜਿਹੜੇ ਇਹ 11 ਹਲ ਲੱਕੀ ਡਰਾ ਦੇ ਵਿੱਚ ਕੱਢੇ ਜਾਣੇ ਆ। 200 ਰੁਪਏ ਇਹਦੀ ਪਰਚੀ ਆ। ਸਕਰੀਨ ਤੇ ਨੰਬਰ ਆ ਰਹੇ ਆ, ਉੱਥੇ ਤੁਸੀਂ ਗੂਗਲ ਪੇ ਕਰਕੇ ਸਕਰੀਨਸ਼ਾਟ ਭੇਜ ਕੇ ਆਪਦਾ ਨਾਂ ਲਿਖਾਓ ਤੇ ਆਪਣੀ ਕਿਸਮਤ ਅਜਮਾਓ ਜੀ। ਤੇ ਇਹ ਵੀ ਬਾਈ ਊਂ ਹੈਵੀ ਬਣੇ ਫੁੱਲ?
ਫੁੱਲ ਹੈਵੀ ਆ, ਇੱਕੋ ਕੰਪਨੀ ਆ ਦਾ ਇੱਕ ਪੈਪ ਲੱਗ ਰਹੀ ਆ, ਥੱਲੇ ਟੈਨ ਵੀ ਸਾਰਾ ਕੁਛ, ਇੱਕ ਪੈਪ ਇੱਕ ਉੱਤੇ ਘੋੜਾ, ਬਸ ਇਹਨਾਂ ਤੇ ਦੂਜੀ ਚੀਜ਼ ਆ,
ਠੀਕ ਹੈ, ਠੀਕ ਹੈ ਜੀ। ਠੀਕ ਹੈ। ਤੇ ਬਾਈ ਜੇ ਕਿਸੇ ਨੂੰ ਉਹ ਨਿਕਲਦੇ ਆ ਤੇ ਉਦੋਂ ਬਾਅਦ ਉਹਨੇ ਕਿਸੇ ਨੇ ਵੱਡਾ ਟਰੈਕਟਰ ਵਾਲਾ 15 15 ਕਰਾਉਣੇ ਹੋਣ, ਕਰ ਦੋਗੇ ਐਡਜਸਟ?
ਉਹ ਐਡਜਸਟ ਕਰ ਦਾਂਗੇ ਵਿੱਚ। ਹਾਂ,
ਲੈ ਵੀ ਇਹ 11 ਨਾ ਸਮਝੋ, ਤੁਹਾਨੂੰ 15 15 ਵੀ ਬਣਾ ਕੇ ਦੇ ਦੇਣਗੇ ਬਾਈ ਹੋਰੀ, ਕਰ ਲੈਣਗੇ ਤੁਹਾਡੇ ਨਾਲ ਐਡਜਸਟਮੈਂਟ।
ਜੇ ਕੈਸ਼ ਨੇ ਕੈਸ਼ ਹੀ ਲੈਣਾ ਹੋਵੇ ਆਪਾਂ ਕੈਸ਼ ਵੀ ਦੇ ਦਾਂਗੇ।
ਠੀਕ ਹੈ।
ਇਹ ਨਹੀਂ ਹੈਗਾ ਕਿ ਵੀ ਆਪਾਂ ਹਾਲੀ ਦੇਣੇ, ਕਈ ਵਾਰ ਬੰਦੇ ਉਹ ਜਿਹਦੇ ਨਿਕਲ ਆਉਂਦੇ ਜਿਹਦੇ ਵਾਹੀ ਨਹੀਂ ਕਰਦਾ ਵਿਚਾਰਾ।
ਹਾਂਜੀ ਹਾਂ, ਸਹੀ ਗੱਲ ਹੈ, ਇਹ ਵੀ ਗੱਲ ਸਹੀ ਹੈ ਜੀ। ਤੇ ਬਾਕੀ ਬਾਈ ਜੀ ਕੋਈ ਇੱਕ ਰੇਟ ਤੇ ਗੱਲ ਆ ਜਾਂਦੀ, ਅਗਲਾ ਕਹਿੰਦਾ ਰੇਟ ਨਹੀਂ ਬਈ ਦੱਸਿਆ ਯਾਰ।
ਰੇਟ ਤਾਂ ਮੌਕੇ ਤੇ ਹੀ ਹੁੰਦਾ, ਪਤਾ ਕੀ ਚੀਜ਼ ਆ, ਗੱਲ ਇਹ ਆ ਵੀ ਰੇਟ ਦੱਸਿਆ ਕਈ ਕੁਛ ਜਿਹਾ ਹੋ ਜਾਂਦਾ, ਅਗਲੇ ਨੇ ਕੀ ਚੀਜ਼ ਲਵਾਉਣੀ ਆ ਤੇ ਕੀ ਨਹੀਂ ਲਵਾਉਣੀ।
ਮੌਕੇ ਤੇ ਹੁੰਦਾ। ਅੱਛਾ ਜੀ। ਬਿਲਕੁਲ ਬਾਈ।
ਰੇਟ ਜਦੋਂ ਅਗਲਾ ਫੋਨ ਤੇ ਗੱਲ ਕਰੂਗਾ ਜਾਂ ਮੇਰੇ ਕੋਲੇ ਪਹੁੰਚੂਗਾ ਉਸ ਵੇਲੇ ਮੌਕੇ ਤੇ ਰੇਟ।
ਠੀਕ ਹੈ। ਲੈ ਮਿੱਤਰੋ, ਜਿਹੜੇ
ਲੋਕਾਂ ਨਾਲੋਂ ਜਾਇਜ਼ ਰੇਟ ਆ, ਲੋਕਾਂ ਦਾ ਆਪਦਾ ਵਜਨ ਹੋਊਗਾ, ਜਿੰਨਾ ਵਜਨ ਕਹਿਣਗੇ ਓਨੇ ਵਜਨ ਦੀ ਚੀਜ਼ ਤਿਆਰ ਕਰਕੇ ਦੇ ਦਾਂਗੇ।
ਆਪਾਂ ਵੀ ਮੰਨ ਲਓ ਲੋਕਾਂ ਨੂੰ ਮਾਰਕੀਟ ਨੂੰ ਘੱਟ ਹੀ ਦੇਵਾਂਗੇ 2 ਰੁਪਏ 4 ਰੁਪਏ ਹਨਾ ਮੰਨ ਲਾ।
ਹਾਂ, ਘੱਟ ਵੀ ਦੇਵਾਂਗੇ ਤੇ ਬਾਕੀ ਚੀਜ਼ ਉਹਦੇ ਨਾਲੋਂ ਚੰਗੀ ਦੇਵਾਂਗੇ।
ਠੀਕ ਹੈ ਜੀ।
ਵਜਨ ਵੀ ਅਗਲਾ ਜੇ ਕਹਦੇ ਮੈਨੂੰ 2.5 ਕੁਇੰਟਲ ਦੇ 11 ਚਾਹੀਦੇ, 2.5 ਦੇ ਦੇ ਦਾਂਗੇ। ਜੇ ਆਖੇ 2 ਕੁਇੰਟਲ 20 ਕਿਲੋ ਦੇ, ਤਾਂ ਅਸੀਂ 20 ਕਿਲੋ ਦੇ ਵੀ ਦੇ ਦਾਂਗੇ।
ਠੀਕ ਹੈ ਜੀ। ਲੈ ਵੀ ਮਿੱਤਰੋ, ਰੇਟ ਵਾਲੀ ਗੱਲ ਵੀ ਬਾਈ ਨੇ ਦੱਸਤੀ। ਤੇ ਬਾਕੀ ਮਿੱਤਰੋ ਵੀਡੀਓ ਨੂੰ ਕਰ ਦਿਓ ਸ਼ੇਅਰ, ਕੋਈ ਵੀ ਗੱਲਬਾਤ ਕਰਨੀ ਹੈ ਤੁਸੀਂ ਸਕਰੀਨ ਤੇ ਨੰਬਰ ਆ ਰਹੇ ਆ ਜੀ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ। ਠੀਕ।